ਦੇ 25 ਕਰੋੜ ਲੋਕ ਅੱਜ ਵੀ 15 ਅਗਸਤ 1947 ਨੂੰ ਆਪਣਾ ਆਜ਼ਾਦੀ ਦਿਹਾੜਾ ਨਹੀਂ ਮਨਾਉਂਦੇ। ਭਾਰਤ ਦੇ 25 ਕਰੋੜ ਲੋਕ ਐਸੇ ਹੈ, ਜਦੋਂ ਉਹਨਾਂ ਦੇ ਘਰੇ ਬੱਚਾ ਪੈਦਾ ਹੁੰਦਾ ਤਾਂ ਉਸ ਨੂੰ ਜਨਮਜਾਤ ਅਪਰਾਧੀ ਮੰਨ ਲਿਆ ਜਾਂਦਾ ਹੈ ਸਰਕਾਰ ਦੁਆਰਾ। ਉਹ ਕਿਹੜੇ 25 ਕਰੋੜ ਲੋਕ ਹੈ, ਕਿਉਂ ਉਹਨਾਂ ਦੇ ਨਾਲ ਐਸਾ ਹੋ ਰਿਹਾ ਹੈ, ਕਿਉਂ ਉਹਨਾਂ ਨੂੰ ਭਾਰਤ ਦੇ 25 ਕਰੋੜ ਲੋਕਾਂ ਨੂੰ ਸੰਵਿਧਾਨਕ ਹੱਕ ਵੀ ਹਲੇ ਤੱਕ ਆਜ਼ਾਦੀ ਦੇ 77 ਸਾਲ ਬੀਤਣ ਤੋਂ ਬਾਅਦ ਤੱਕ ਨਹੀਂ ਮਿਲੇ? ਕੌਣ ਆ ਉਹ ਭਾਈਚਾਰਾ, ਕਿਉਂ ਇਹਨਾਂ ਦੇ ਨਾਲ ਐਸਾ ਹੋ ਰਿਹਾ? ਅੱਜ ਸਾਡੇ ਨਾਲ ਨੇ ਜਸਪਾਲ ਪੰਜਗਰਾਈ ਜੀ, ਇਹ ਸਾਨੂੰ ਸਾਰੀ ਜਾਣਕਾਰੀ ਦੇਣਗੇ ਕੀ ਇਹ ਖਾਸ ਗੱਲ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਤੁਹਾਡਾ ਧੰਨਵਾਦ ਕਿ ਅੱਜ ਤੁਸੀਂ ਆਪਣੇ ਸਟੂਡੀਓ 'ਚ ਮੈਨੂੰ ਬੁਲਾਇਆ। ਤੇ ਜਿਹੜਾ ਮੈਂ ਸਮਝਦਾ ਕਿ ਦੇਸ਼ ਦੇ ਵਿੱਚ 193 ਕਬੀਲੇ ਅਜਿਹੇ ਸੀ ਜਿਨ੍ਹਾਂ ਤੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਅਤਿਆਚਾਰ, ਸਭ ਤੋਂ ਵੱਧ ਜਿਹੜਾ ਜ਼ੁਲਮ ਹੈ ਜਿਹੜਾ ਮੈਂ ਢਾਇਆ ਗਿਆ, ਜਿਹੜਾ ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਦੇ ਵਿੱਚ ਵੀ ਤੇ ਆਪਣੇ ਭਾਰਤ ਦੇ ਵਿੱਚ ਵੀ ਹੋ ਰਿਹਾ। ਤਾਂ ਜੇ ਗੱਲ ਕਰੀਏ ਕਿ ਮੁਗਲਾਂ ਦੇ ਟਾਈਮ ਦੀ, ਜਦੋਂ ਜਿਹੜੇ ਮੈਂ ਇਹ ਦੇਸ਼ ਭਗਤ ਕਬੀਲੇ ਜਿਨ੍ਹਾਂ ਦੀ ਗੱਲ ਕਰਦਾ ਹਾਂ ਕਿ ਉਦੋਂ ਮਹਾਰਾਣਾ ਪ੍ਰਤਾਪ, ਸਾਂਸੀ ਸਮਾਜ ਦੀ ਲੈ ਲਈਏ, ਮਹਾਰਾਣਾ ਰਣਜੀਤ ਸਿੰਘ, ਉਹਨਾਂ ਦੇ ਪਿਛੋਕੜ ਦੇ ਵਿੱਚੋਂ ਸਾਰੇ ਕਬੀਲੇ ਆਉਂਦੇ ਆ। ਜੇ ਬਾਬਰੀਆ
ਇੱਕ ਮਿੰਟ, ਤੁਸੀਂ ਹਜੇ ਥੋੜਾ ਜਿਹਾ ਰੋਕਦਾ ਤੁਹਾਨੂੰ ਮੈਂ। ਪਹਿਲਾਂ ਤਾਂ ਉਹ 193 ਕਬੀਲਿਆਂ ਚੋਂ ਮੇਨ ਮੁੱਖ ਮੁੱਖ ਕਿਹੜੇ ਕਬੀਲੇ ਆ, ਤੁਸੀਂ ਇਹ ਸਾਨੂੰ ਪਹਿਲਾਂ ਸਮਝਾਓ ਵੀ 25 ਕਰੋੜ ਲੋਕਾਂ ਦੀ ਆਬਾਦੀ ਕਿਹੜੇ ਕਬੀਲਿਆਂ ਦੀ ਹੈ?
ਹਾਂਜੀ, ਮੈਂ ਤੁਹਾਨੂੰ ਦੱਸਦਾ, ਜਿਸ ਤਰ੍ਹਾਂ ਆਪਾਂ ਜੇ ਮਹਾਰਾਣਾ ਪ੍ਰਤਾਪ ਦੀ ਗੱਲ ਕਰ ਲਈਏ, ਉਹਨਾਂ ਦੇ ਵਿੱਚ ਵਾਗਰੀ ਹੈ, ਬਾਗਰੀ ਹੈ, ਗੱਡਰੀਆਂ ਵਾਲੇ ਆ, ਬਾਵਰੀ ਆ, ਇਸ ਤਰ੍ਹਾਂ ਦੇ ਬੜੇ ਜਿਹੜੇ ਮੈਂ ਕਹਿੰਦਾ ਵੀ ਕਬੀਲੇ ਅੱਜ 1500 ਦੇ ਕਰੀਬ ਜਿਹੜੇ ਕਬੀਲੇ ਇਸ ਤਰ੍ਹਾਂ ਵੱਖ-ਵੱਖ ਕਬੀਲੇ ਜਿਹੜੇ ਬਣ ਗਏ ਆ ਹਿੰਦੁਸਤਾਨ ਦੇ ਵਿੱਚ ਜਿਹੜੇ ਰਹਿੰਦੇ ਆ। ਤਾਂ ਜਦੋਂ ਮੁਗਲ ਇੱਥੇ ਆਪਣੇ ਦੇਸ਼ ਦੇ ਵਿੱਚ ਸੀ, ਉਦੋਂ ਕੀ ਸੀ, ਆਪਣੇ ਇਹਨਾਂ ਰਾਜ ਭਾਗ ਖੁੱਸਣ ਤੋਂ ਬਾਅਦ ਤੇ ਇਹ ਲੋਕ ਸਾਰੇ ਜੰਗਲਾਂ 'ਚ ਜਾ ਵੜੇ। ਜਿਸ ਤਰ੍ਹਾਂ ਜੰਗਲਾਂ 'ਚ ਰਹਿੰਦੇ ਰਹਿੰਦੇ ਇਹ ਅਲੱਗ-ਅਲੱਗ ਜਿਹੜਾ ਕੋ ਮੰਨ ਲਓ ਜੇ ਵੱਗ ਚਰਨ ਲੱਗ ਗਏ ਉਹਨੂੰ ਵਾਗਰੀ ਕਹਿਣ ਲੱਗ ਗਏ, ਜੇਕਰ ਸ਼ਿਕਾਰ ਖੇਡਦੇ ਸੀ ਉਹਨਾਂ ਨੂੰ <coughs> ਬਾਗਰੀ ਕਹਿਣ ਲੱਗ ਗਏ, ਜੇ ਕੋਈ ਬੌਰਾਂ ਲਾਉਂਦਾ ਸੀ ਉਹਨੂੰ ਬਾਵਰੀਆ ਕਹਿਣ ਲੱਗ ਗਏ, ਗੱਡਰੀਆਂ ਵਾਲੇ ਗੱਡੀਆਂ, ਇਸ ਤਰ੍ਹਾਂ ਅਲੱਗ-ਅਲੱਗ ਜਾਣੀ ਕਿ ਇਹਨਾਂ ਦੇ
ਬੌਰਾਂ ਤੋਂ ਮਤਲਬ?
ਜਾਲ ਹੁੰਦਾ ਜੀ, ਜਾਲ ਦੇ ਵੀ ਜਾਣੀ ਕਿ ਜਿਹੜੇ ਬਾਵਰੀ ਸਮਾਜ ਦੇ ਲੋਕ ਸ਼ਿਕਾਰੀ ਸੀ, ਸਾਰੇ ਲੋਕ ਸ਼ਿਕਾਰੀ ਸੀ ਕਿਉਂਕਿ ਜੰਗਲਾਂ 'ਚ ਰਹਿੰਦੇ ਸੀ। ਉੱਥੇ ਭੁੱਖੇ ਤਿਹਾਏ ਜਿਹੜਾ ਕੋਈ ਉਹਨਾਂ ਨੂੰ ਚੀਜ਼ ਮਿਲਣਾ, ਪੱਤੇ ਮਿਲਣਾ, ਕੋਈ ਘਾਹ, ਕੋਈ ਮੀਟ ਮਾਸ ਜਿਹੜਾ ਕੋਈ ਮਿਲਣਾ, ਕੋਈ ਜਿਹੜੀ ਚੀਜ਼ ਮਿਲਣੀ ਉਹਨੂੰ ਮਾਰ ਕੇ ਖਾ ਲੈਣਾ। ਜਾਣੀ ਕਿ ਇਹਨਾਂ ਦਾ ਇਹ ਉੱਥੇ ਰਹਿਣ ਦਾ ਆਪਦਾ ਜਿਹੜਾ ਬਣ ਗਿਆ ਸੀ ਉਹਨਾਂ ਦਾ। ਤਾਂ ਜਦੋਂ ਕੀ ਸੀ, ਹਿੰਦੁਸਤਾਨ ਦੇ ਇੱਥੇ ਆਪਣੇ ਹਿੰਦੁਸਤਾਨ ਵਾਸੀਆਂ ਦਾ ਕੋਈ ਲੁੱਟ ਕੇ ਜਾ ਰਹੇ ਸੀ ਮੁਗਲ, ਤਾਂ ਰਸਤੇ ਦੇ ਵਿੱਚ ਜਿਹੜੇ ਜੰਗਲਾਂ 'ਚ ਰਹਿੰਦੇ ਸੀ ਸਾਡੇ ਲੋਕ, ਕਬੀਲਿਆਂ ਦੇ ਰਹਿੰਦੇ ਸੀ, ਤੇ ਇਹ ਉੱਥੇ ਉਹਨਾਂ ਨੂੰ ਲੁੱਟ ਲੈਂਦੇ ਸੀ। ਜਿਹੜੇ ਹਿੰਦੁਸਤਾਨ ਲੁੱਟ ਕੇ ਜਾ ਰਹੇ ਸੀ ਮੁਗਲ, ਉਹਨਾਂ ਨੂੰ ਲੁੱਟ ਰਹੇ ਸੀ, ਨਾ ਕਿ ਹਿੰਦੁਸਤਾਨ ਨੂੰ ਲੁੱਟਦੇ ਸੀ।
ਮਤਲਬ ਜਦੋਂ ਮੁਗਲ ਆਉਂਦੇ ਹਿੰਦੁਸਤਾਨ ਤੇ ਚੜ੍ਹਾਈ ਕਰਦੇ, ਇਹਨਾਂ ਨੂੰ ਲੁੱਟਦੇ, ਤਾਂ ਉਹ ਕਬੀਲੇ
ਜਦੋਂ ਜੰਗਲਾਂ ਰਾਹੀਂ ਵਾਪਸ ਜਾਂਦੇ ਹੁੰਦੇ ਸੀ ਮੁਗਲ ਲੁੱਟ ਕੇ, ਤਾਂ ਜੰਗਲਾਂ ਦੇ ਵਿੱਚ ਜਿਹੜਾ ਸਾਡੇ ਕਬੀਲੇ ਸੀ, ਇਹ ਮੁਗਲਾਂ ਨੂੰ ਲੁੱਟ ਲੈਂਦੇ ਸੀ।
ਇੱਕ ਤਰੀਕੇ ਨਾਲ ਰੋਬਿਨ ਹੁੱਡ ਵਾਲਾ ਕੰਮ ਕਰਦੇ ਸੀ।
ਤਾਂ ਕੀ ਹੈ, ਹਿੰਦੁਸਤਾਨ ਦੇ ਵਿੱਚ ਸਮਾਜ ਦੇ ਵਿੱਚ ਇਹ ਸਥਿਤੀ ਬਣਾ ਲਈ ਵੀ ਇਹ ਲੋਕ ਚੋਰ ਆ, ਇਹ ਡਾਕੂ ਆ। ਬੜਾ ਕੁਛ ਸਾਨੂੰ ਸਰਕਾਰਾਂ ਦੇ ਵੀ ਨਾਂ ਦਿੱਤੇ, ਖਾਨਾ ਬਦੋਸ਼ ਦਿੱਤਾ, ਕ੍ਰਿਮੀਨਲ ਟ੍ਰਾਈਬ ਦਿੱਤਾ, ਐਕਸ ਕ੍ਰਿਮੀਨਲ ਟ੍ਰਾਈਬ ਦਿੱਤਾ, ਵਿਮੁਕਤ ਜਾਤੀਆਂ ਨਾਂ ਦਿੱਤਾ, ਇਸ ਤਰ੍ਹਾਂ ਦੇ ਸਾਡੇ ਕਬੀਲਿਆਂ ਦਾ ਜਿਹੜਾ ਨਾਂ ਦਿੱਤਾ ਸੀ। ਤਾਂ ਉਸ ਤੋਂ ਬਾਅਦ ਜਦੋਂ ਅੰਗਰੇਜ਼ ਆਏ ਤਾਂ ਸਾਡੇ ਭਾਰਤੀਆਂ ਨੇ ਜਿਹੜੇ ਅੰਗਰੇਜ਼ਾਂ ਨਾਲ ਕੋਈ ਸੰਧੀ ਕੀਤੀ ਸੀ, ਉਹਨਾਂ ਬੰਦਿਆਂ ਨੇ ਕੀ ਕਿਹਾ ਵੀ ਇਸ ਤਰ੍ਹਾਂ ਦੇ ਲੋਕ ਉਹ ਜੰਗਲਾਂ 'ਚ ਰਹਿੰਦੇ ਆ ਜਿਨ੍ਹਾਂ ਦੇ ਉਹ ਮੈਂ ਤੁਹਾਨੂੰ ਚਿੱਠਾ ਵੀ ਇੱਕ ਦਿਖਾਇਆ, ਚਿੱਠੇ ਦੇ ਵਿੱਚ ਇੱਕ ਅੰਗੂਠਾ ਲੱਗਿਆ। ਤਾਂ ਅੰਗੂਠਾ ਜਿਵੇਂ ਆਪਾਂ ਆਮ ਸਿੱਧਾ ਅੰਗੂਠਾ ਲਵਾਉਣੇ, ਇਸ ਤਰ੍ਹਾਂ ਨਹੀਂ ਲਵਾਉਂਦੇ ਸੀ, ਉੱਤੇ ਇਸ ਤਰ੍ਹਾਂ ਮੋੜ ਕੇ ਇਸ ਤਰ੍ਹਾਂ ਐਡਾ ਵੱਡਾ ਅੰਗੂਠਾ ਵਿਖਾ ਦਿੰਦੇ ਸੀ। ਤਾਂ ਸਾਡੇ ਪਿੰਡਾਂ ਦੇ ਜਿਹੜੇ ਨੰਬਰਦਾਰ ਹੁੰਦੇ ਸੀ, ਖਾਸ ਕਰਕੇ ਜਿਨ੍ਹਾਂ ਨੇ ਅੰਗਰੇਜ਼ਾਂ ਨਾਲ ਤਾਲਮੇਲ ਰੱਖਿਆ ਸੀ, ਤਾਂ ਉਹਨਾਂ ਨੇ ਅੰਗਰੇਜ਼ਾਂ ਨੂੰ ਵਿਖਾਤਾ ਵੀ ਇਸ ਤਰ੍ਹਾਂ ਦੇ ਲੋਕ ਹੈ ਜਿਹੜੇ ਜੰਗਲਾਂ 'ਚ ਰਹਿੰਦੇ ਇਹ ਬੜੇ ਖਤਰਨਾਕ, ਬੜੇ ਬਹਾਦਰ ਹੈ, ਕਿਉਂਕਿ ਸਾਡੇ ਉੱਥੇ ਲੋਕ ਆਪ ਹੀ ਇਹਨਾਂ ਨੇ ਹਥਿਆਰ ਬਣਾਉਣੇ, ਆਪ ਹੀ ਸਾਰਾ ਕੁਝ ਬਣਨਾ, ਜੰਗਲਾਂ 'ਚ ਰਹਿ ਕੇ ਸਾਰਾ ਕੁਝ ਬਣਾਉਂਦੇ ਹੁੰਦੇ ਸੀ, ਕਿਉਂਕਿ ਜਿਹੜੇ ਮੁਗਲਾਂ ਨੂੰ ਲੁੱਟ ਲੈਂਦੇ ਸੀ ਉਹ ਮਾੜੇ ਤਾਂ ਹੈ ਨਹੀਂ ਸੀ। ਤੇ ਜਦੋਂ ਇਹਨਾਂ ਨੂੰ ਅੰਗਰੇਜ਼ਾਂ ਨੂੰ ਵਿਖਾਇਆ ਵੀ ਇਹ ਲੋਕ ਇਹੋ ਜਿਹੇ ਆ, ਤੇ ਉਹਨਾਂ ਨੇ ਕੀ ਕੀਤਾ, ਅੰਗਰੇਜ਼ਾਂ ਨੇ ਆਉਂਦੇ ਸਾਰ ਹੀ 1871 ਦੇ ਵਿੱਚ ਇਹਨਾਂ ਸਾਰੀਆਂ ਕੌਮਾਂ ਤੇ 100 ਜਿਹੜੇ 93 ਕਬੀਲਿਆਂ ਦੀ ਗੱਲ ਕੀਤੀ ਆ, ਉਹਨਾਂ ਤੇ ਇੱਕ ਜਰਾਇਮ ਪੇਸ਼ਾ ਐਕਟ, ਕਾਲਾ ਕਾਨੂੰਨ ਲਾਤਾ ਸੀ। ਕਾਲਾ ਕਾਨੂੰਨ ਦੇ ਤਹਿਤ ਉਹਨਾਂ ਦੀ ਕੀ ਕੀਤੀ, ਹਰ ਰੋਜ਼ ਜਿਹੜੇ ਕੋਈ ਆਸੇ-ਪਾਸੇ ਕੋਈ ਜਾਣਾ ਆਉਣਾ ਹੋਰ ਆ, ਉਹਨਾਂ ਦੀ ਹਾਜ਼ਰੀ ਯਕੀਨੀ ਬਣਾਉਣੀ, ਇਸ ਤਰ੍ਹਾਂ ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਉਹਨਾਂ ਤੇ ਲਾਤਾ ਸੀ।
ਮਤਲਬ ਡੇਲੀ ਹਾਜ਼ਰੀ ਭਰਨੀ ਪੈਂਦੀ।
ਡੇਲੀ ਹਾਜ਼ਰੀ, ਹਾਂ, ਡੇਲੀ ਹਾਜ਼ਰੀ ਹੁੰਦੀ ਸੀ। ਆਹ ਜਿਹੜਾ ਚਿੱਠਾ ਤੁਹਾਨੂੰ ਦਿਖਾਇਆ ਮੈਂ ਉਹਦਾ, ਉਹ ਡੇਲੀ ਹਾਜ਼ਰੀ ਵਾਲਾ ਸੀ। ਫਿਰ ਛੁੱਟੀ ਲੈਣੀ, ਮੰਨ ਲਓ ਇੱਕ ਪਿੰਡ ਤੋਂ ਦੂਜੇ ਪਿੰਡ ਜਾਣਾ, ਪਹਿਲਾਂ ਆਪਦੇ ਪਿੰਡ ਦੇ ਨੰਬਰਦਾਰ ਨੂੰ ਕਹਿ ਕੇ ਜਾਣਾ, ਫਿਰ ਅਗਲੇ ਪਿੰਡ ਦੇ ਨੰਬਰਦਾਰ ਨੂੰ ਦੱਸਣਾ, ਫਿਰ ਵਾਪਸ ਵੀ ਆਉਣਾ ਜੇ ਕੰਮ ਕਰਕੇ ਤਾਂ ਉੱਥੇ ਦੱਸ ਕੇ ਆਉਣਾ ਵੀ ਮੈਂ ਵਾਪਸ ਚੱਲਾਂ, ਫਿਰ ਆ ਕੇ ਪਿੰਡ ਦੱਸਣਾ ਮੈਂ ਪਿੰਡ ਆ ਗਿਆ। ਤੇ ਜੇ ਕੋਈ ਗਮੀ ਦੇ ਵਿੱਚ ਚਾਹੇ ਕੋਈ ਆਪਾਂ ਕਹਿੰਦੇ ਆ ਸੁੱਖ ਦੁੱਖ ਦੇ ਵਿੱਚ ਵੀ ਜਾਣਾ ਹੁੰਦਾ ਸੀ ਤਾਂ ਇਸ ਤਰ੍ਹਾਂ ਦੀ ਵੱਡੀ ਪ੍ਰੋਬਲਮ ਖੜੀ ਹੋ ਜਾਂਦੀ ਸੀ ਸਾਡੇ ਸਮਾਜ ਦੇ ਲੋਕਾਂ ਨੂੰ।
ਨਹੀਂ, ਇਹ ਜਦੋਂ ਉਦੋਂ ਦੀ ਅੰਗਰੇਜ਼ ਆਉਂਦੇ ਆ, ਉਦੋਂ ਜਿਹੜੇ ਇਹ ਕਬੀਲੇ ਸੀਗੇ ਉਹ ਫਿਰ ਪਿੰਡਾਂ 'ਚ ਵਸ ਗਏ ਸੀ।
ਪਿੰਡਾਂ 'ਚ ਉਦੋਂ ਨਹੀਂ ਵਸੇ ਜੀ। ਕੀ ਹੈ, ਜਦੋਂ ਬਾਅਦ 'ਚ ਜਦੋਂ ਚਲੋ ਅੰਗਰੇਜ਼ ਚਲੇ ਗਏ, 1800 ਜਿਹੜਾ ਕਾਲਾ ਕਾਨੂੰਨ ਸੀ ਉਸ ਤਰ੍ਹਾਂ ਲੱਗਿਆ ਰਿਹਾ, ਆਪਣਾ ਦੇਸ਼ ਵੀ 15 ਅਗਸਤ 1947 ਨੂੰ ਆਜ਼ਾਦ ਹੋ ਗਿਆ, ਪਰ ਲੇਕਿਨ ਜਿਹੜੇ ਸਾਡੇ ਕਬੀਲੇ ਸੀ ਉਹਨਾਂ ਨੂੰ ਆਜ਼ਾਦ ਨਹੀਂ ਕੀਤਾ ਸੀ, ਕਿਉਂਕਿ ਉਹ ਤਾਂ ਵਿਚਾਰੇ ਅਜੇ ਵੀ ਜੰਗਲਾਂ 'ਚ ਸੀ, ਕੋਈ ਹੋਰ ਦੂਰ ਦੁਰਾਡੇ ਇੱਧਰ ਉੱਧਰ ਰਹਿੰਦੇ ਸੀ।
ਹਾਂ। ਹੂੰ ਹੂੰ ਹੂੰ
ਤਾਂ ਕੀ ਹੋਇਆ, ਇੱਕ 5 ਸਾਲ 16 ਦਿਨ ਲਗਾਤਾਰ ਹਿੰਦੁਸਤਾਨ ਸਰਕਾਰ ਦੇ ਵਿੱਚ ਵੀ ਇਹਨਾਂ ਨੇ ਉਹੀ ਕਾਲੇ ਕਾਨੂੰਨ ਦੇ ਵਿੱਚ ਰਹੇ ਤੇ ਉਹੀ ਇਹਨਾਂ ਦਾ ਜਰਾਇਮ ਪੇਸ਼ਾ ਲੱਗਿਆ ਰਿਹਾ।
ਹੂੰ
ਤਾਂ ਹਿੰਦੁਸਤਾਨ ਸਰਕਾਰ ਦੇ ਵਿੱਚ ਵੀ ਇਹਨਾਂ ਦੀਆਂ ਹਾਜ਼ਰੀਆਂ ਲੱਗਦੀਆਂ ਨੇ, ਉਸੇ ਤਰ੍ਹਾਂ ਹੀ ਉਹ ਸਾਰਾ ਕਾਨੂੰਨ ਦਾ ਜਿਹੜਾ ਸੀ ਆ।
ਜਰਾਇਮ ਪੇਸ਼ਾ ਤੋਂ ਮਤਲਬ ਜਿਹੜਾ ਵੀ ਬੱਚਾ ਪੈਦਾ ਹੋ ਗਿਆ ਤੁਹਾਡਾ ਅਪਰਾਧੀ ਮੰਨਿਆ ਜਾਊਗਾ।
ਹਾਂਜੀ ਹਾਂਜੀ, ਜਨਮਜਾਤ ਅਪਰਾਧੀ ਜਿਹਨੂੰ ਆਤਨ ਅਪਰਾਧੀ ਕਾਨੂੰਨ ਹੈ, ਉਹ ਅੱਜ ਵੀ ਤੁਹਾਨੂੰ ਮੈਂ ਦੱਸਦਾ ਵੀ 193 ਕਬੀਲਿਆਂ ਦਾ ਨਾਂ ਲਿਖਿਆ ਹੋਇਆ।
ਹਾਂ। ਹੂੰ
ਸਰਕਾਰ ਜਦੋਂ ਕੋਈ ਪੁਲਿਸ ਦੇ ਵਿੱਚ ਕਿਸੇ ਸਿਪਾਹੀ ਜਾਂ ਕੋਈ ਵੱਡੇ ਅਫਸਰ ਭਰਤੀ ਕਰਦੀ ਹੈ ਤਾਂ ਉਹਨਾਂ ਨੂੰ ਉਹ ਕਾਨੂੰਨ ਪੜ੍ਹਾਇਆ ਜਾਂਦਾ ਵੀ ਆਹ ਜਿਹੜੀਆਂ ਜਾਤੀਆਂ ਇਹ ਚੋਰ ਹੈ, ਉਹਨੂੰ ਆਤਨ ਅਪਰਾਧੀ ਐਕਟ ਕਿਹਾ ਜਾਂਦਾ।
ਹੂੰ ਹੂੰ
ਉਹ ਅਸੀਂ ਤਾਂ ਅੱਜ ਵੀ ਸਰਕਾਰਾਂ ਤੋਂ ਮੰਗ ਕਰਦੇ ਵੀ ਸਾਡਾ ਇਹ ਜਿਹੜਾ ਐਕਟ ਹੈ ਹਟਾਇਆ ਜਾਵੇ।
ਹੂੰ
ਅੱਜ ਦੇਖੋ ਕੋਈ ਚੋਰੀ ਕਰਨ ਵਾਲਾ ਕਾਰਾਂ ਤੇ ਆਉਂਦਾ, ਕੋਈ ਹੋਰ ਤਰ੍ਹਾਂ ਕਿਸ ਤਰ੍ਹਾਂ ਚੋਰੀ ਕਰਕੇ ਲੈ ਜਾਂਦਾ, ਡਾਕਾ ਮਾਰ ਕੇ ਲੈ ਜਾਂਦਾ, ਪਰ ਲੇਕਿਨ ਪੁਲਿਸ ਦੇ ਦਿਮਾਗ 'ਚ, ਚਾਹੇ ਕੋਈ ਸਿਪਾਹੀ ਹੈ ਜਾਂ ਵੱਡਾ ਅਫਸਰ, ਉਹਨਾਂ ਦਾ ਦਿਮਾਗ ਜਿਹੜਾ ਪੜ੍ਹਾਇਆ ਹੁੰਦਾ ਉਹੀ ਆਉਂਦਾ ਦਿਮਾਗ 'ਚ ਵੀ ਆਹ ਜਾਤੀਆਂ ਚੋਰ ਹੈ।
ਹੂੰ
ਬੰਦਾ ਚੋਰੀ ਕਰਕੇ ਜਾਂਦਾ ਕਾਰ ਤੇ, ਫੜੇ ਜਾਂਦੇ ਰਕਸ਼ੇ ਵਾਲੇ ਨੂੰ, ਕਿਸੇ ਝੁੱਗੀਆਂ ਝੌਂਪੜੀ ਵਾਲੇ ਨੂੰ, ਫਿਰ ਉਹਨਾਂ ਨੂੰ ਕੁੱਟ ਮਾਰ ਕੇ ਉਹਨਾਂ ਦੇ ਪਰਚੇ ਪਾ ਦਿੰਦੇ। ਇਹ ਹਾਲਾਤ ਅੱਜ ਵੀ ਚੱਲ ਰਹੇ ਆ।
ਮੁਗਲਾਂ ਤੋਂ ਲੈ ਕੇ ਆਜ਼ਾਦੀ ਦੇਸ਼ ਨੂੰ ਮਿਲਣ ਤੋਂ 5 ਸਾਲ ਬਾਅਦ ਤੱਕ ਇਹੀ ਹੁੰਦਾ ਰਿਹਾ ਵਰਤਾਰਾ।
ਹਾਂਜੀ, ਨਹੀਂ, ਆਹ ਜਿਹੜਾ ਆਤਨ ਅਪਰਾਧੀ ਕਾਨੂੰਨ ਹੈ ਇਹ ਤਾਂ ਹੁਣ ਵੀ ਚੱਲ ਰਿਹਾ ਸਰਕਾਰਾਂ ਦੇ।
ਮਤਲਬ ਮੁਗਲਾਂ ਤੋਂ ਲੈ ਕੇ ਅੱਜ ਤੱਕ ਚੱਲ ਰਿਹਾ।
ਹਾਂਜੀ, ਹੁਣ ਵੀ ਚੱਲ ਰਿਹਾ ਇਹ। ਹੁਣ ਵੀ ਸਰਕਾਰ ਦੇ ਕਾਨੂੰਨ ਦੇ ਵਿੱਚ ਲਿਖਿਆ ਵੀ ਆਹ ਚੋਰ ਆ ਜਾਤੀਆਂ। ਪਰ ਲੇਕਿਨ ਅੱਜ ਤੁਹਾਨੂੰ ਮੈਂ ਦੱਸਿਆ ਕਿ ਜਿਸ ਤਰ੍ਹਾਂ ਸਾਡੀਆਂ ਜਾਤੀਆਂ, ਮੰਨ ਲਓ ਆਪਣੇ ਮਾਲਵੇ ਇਲਾਕੇ ਦੇ ਵਿੱਚ ਸਭ ਤੋਂ ਵੱਡੀ ਜੇ ਕਬੀਲਾ ਪਾਇਆ ਬਾਵਰੀਆ ਜਾਤੀ ਦਾ ਜਿਹੜਾ ਕਬੀਲਾ ਹੈ, ਅੱਜ ਇੰਨੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾ ਰਿਹਾ।
ਹੂੰ ਹੂੰ
ਅੱਜ ਤੁਸੀਂ ਪੰਜਾਬ ਦਾ ਸਰਵੇ ਕਰੋ ਕਿ ਸਭ ਤੋਂ ਵੱਧ ਪੜ੍ਹੇ ਲਿਖੇ ਬੱਚੇ ਸਾਡੇ ਬਾਵਰੀਆ ਸਮਾਜ ਦੇ ਮਿਲਣਗੇ।
ਹੂੰ
ਠੀਕ ਹੈ, ਮਿਹਨਤੀ ਇੰਨੇ ਸਾਡੇ ਲੋਕ ਹੈ ਕਿ ਤੜਕੇ ਤੋਂ ਲੈ ਕੇ ਸ਼ਾਮ ਤੱਕ ਆਪਣੀਆਂ ਔਰਤਾਂ ਬੱਚੇ ਸਾਰੇ ਹੀ ਖੇਤਾਂ ਦੇ ਵਿੱਚ ਕੰਮ ਕਰਦੇ ਆ।
ਹੂੰ
ਤੇ ਜਿਹੜੇ ਕੋਈ ਅੱਜ ਕੱਲ੍ਹ ਭਿਆਨਕ ਨਸ਼ੇ ਤੋਂ ਵੀ ਬੜੇ, ਮੈਂ ਕਹਿੰਦਾ ਵੀ ਉਹ ਦੂਰ ਹੈ, ਨਸ਼ਾ ਨਹੀਂ ਕਰਦੇ ਸਾਡੇ ਸਮਾਜ ਦੇ ਲੋਕ।
ਹੂੰ
ਸਿਰਫ ਇਹ ਆ ਵੀ ਚਲੋ ਵਿਆਹ ਸ਼ਾਦੀ 'ਚ ਵੈਸੇ ਕੰਮ ਕਰਦੇ, ਸ਼ਰਾਬ ਚਲੋ ਮਾੜੇ ਮੋਟੇ ਕੋਈ ਆਦੀ ਹੈਗੇ ਆ, ਪਰ ਲੇਕਿਨ ਕੋਈ ਵੱਡਾ ਨਸ਼ਾ ਨਹੀਂ ਕਰਦੇਗੇ ਤੇ ਬੱਚਿਆਂ ਨੂੰ ਜ਼ਰੂਰ ਪੜ੍ਹਾ ਰਹੇ ਆ।
ਹੂੰ ਹੂੰ ਹੂੰ
ਹੁਣ 1949-50 ਦੀ ਜਦੋਂ ਮੰਨ ਲਓ ਸਰਕਾਰ ਨੇ ਕਮੇਟੀ ਬਿਠਾਈ ਤਾਂ ਉਹ ਤੋਂ ਬਾਅਦ ਕੀ ਹੈ, ਸਾਡੇ ਲੋਕਾਂ ਨੂੰ ਇਹਨਾਂ ਨੇ ਜੰਗਲਾਂ 'ਚ ਪਿੰਡਾਂ 'ਚ ਵਸਾਉਣ ਦੀ ਗੱਲ ਕੀਤੀ। ਫਿਰ 31 ਅਗਸਤ 1952 ਨੂੰ ਸਾਡੇ ਜਿਹੜੇ ਕਬੀਲੇ ਸੀ, 193 ਕਬੀਲੇ ਸੀ, ਇਹਨਾਂ ਨੂੰ ਆਜ਼ਾਦ ਕੀਤਾ। ਫਿਰ ਅਸੀਂ 31 ਅਗਸਤ ਹੀ ਮਨਾਉਂਦੇ ਹਾਂ ਜੀ।
ਤੁਸੀਂ 31 ਅਗਸਤ 1952 ਨੂੰ।
ਸਾਡੇ ਅੱਜ ਹਿੰਦੁਸਤਾਨ ਦੀ 20 ਤੋਂ 25 ਕਰੋੜ ਆਬਾਦੀ ਹੈ ਸਾਡੇ ਲੋਕਾਂ ਦੀ, ਉਹ 15 ਅਗਸਤ ਥੋੜ੍ਹਾ ਆਜ਼ਾਦੀ ਦਿਹਾੜਾ ਮਨਾਉਂਦੇ ਤੇ ਨਾ ਹੀ ਹੈ ਉਹਨਾਂ ਦਾ, ਕਿਉਂਕਿ ਸਾਡਾ ਆਜ਼ਾਦੀ ਦਿਹਾੜਾ ਤਾਂ 31 ਅਗਸਤ ਹੈ।
ਹੂੰ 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 ਹੂੰ
ਤੇ ਅਸੀਂ ਉਦੋਂ 1952 ਤੋਂ ਲੈ ਕੇ ਅੱਜ ਤੱਕ ਆਪਣਾ ਆਜ਼ਾਦੀ ਦਿਹਾੜਾ 31 ਅਗਸਤ ਹੀ ਮਨਾਉਂਦੇ ਹਾਂ, ਹਰ ਸਾਲ ਹੀ ਮਨਾਉਂਦੇ ਹਾਂ।
ਹੂੰ
ਬੜੇ ਵੱਡੇ ਵੱਡੇ ਇਕੱਠ ਕੀਤੇ ਇੱਥੇ ਵੀ ਸੈਂਕੜੇ ਆਪਣੇ ਮੁੱਖ ਤਕਰੀਬਨ ਜਿੰਨੇ ਪ੍ਰੋਗਰਾਮ ਹੁੰਦੇ ਆ, ਮੁੱਖ ਮੰਤਰੀ ਵੀ ਆਏ, ਕੇਂਦਰ ਦੇ ਵੱਡੇ ਵੱਡੇ ਲੀਡਰ ਵੀ ਆਏ, ਜਾਣੀ ਕਿ ਹਰ ਸਾਲ ਇਹ ਪ੍ਰੋਗਰਾਮ ਮਨਾਉਂਦੇ ਆ, 31 ਅਗਸਤ ਪ੍ਰੋਗਰਾਮ ਹੀ ਕਰਦੇ ਆ ਉਹਦਾ।
ਹੂੰ ਹੂੰ ਬਾਵਰੀਆ ਸਮਾਜ ਸਾਰਾ 31 ਅਗਸਤ ਨੂੰ ਕਰਦਾ।
ਜਿਹੜਾ ਇਕੱਲਾ ਬਾਵਰੀਆ ਸਮਾਜ ਨਹੀਂ, ਅੱਜ ਤਾਂ ਦੇਸ਼ ਦੇ 1500 ਜਿਹੜੇ ਕਬੀਲੇ ਬਣ ਗਏ ਇਸ ਤਰ੍ਹਾਂ ਦੇ ਹੌਲੀ ਹੌਲੀ, ਜਿਹੜੇ 193 ਕਬੀਲੇ ਸੀ
ਹੂੰ ਹੂੰ 193 ਕਬੀਲਿਆਂ ਚੋਂ ਵੀ ਹੁਣ 1500 ਉਹਨਾਂ ਦੀ ਉਪ ਉਪ ਬਣ ਕੇ ਕਬੀਲੇ ਬਣ ਗਏ।
ਹੁਣ। ਹਾਂਜੀ ਹਾਂਜੀ ਹਾਂਜੀ। ਹੁਣ ਕੀ ਹੈ, ਪੰਜਾਬ ਦੇ ਵਿੱਚ ਅੱਜ ਰਿਟਨ ਦੇ ਵਿੱਚ ਹੈ ਜਿਹੜੀ ਪੰਜਾਬ ਯੂਨੀਵਰਸਿਟੀ ਪਟਿਆਲਾ ਦੀ ਰਿਪੋਰਟ ਹੈ, ਅੱਜ 35 ਲੱਖ ਦੀ ਆਬਾਦੀ ਪੰਜਾਬ ਦੇ ਵਿੱਚ, ਜਿਹੜੇ ਤਕਰੀਬਨ ਮੰਨ ਲਓ 8 ਮੇਨ ਕਬੀਲੇ ਆ, ਉਹ ਵੀ ਸਰਕਾਰ ਨੇ ਲਿਖਤੀ ਰੂਪ ਚ ਆਪਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਮੁੱਖ ਮੰਤਰੀ ਹੁੰਦਿਆਂ ਹੋਏ ਇਹਨਾਂ ਨੇ ਵੀ ਯੂਨੀਵਰਸਿਟੀ ਰਿਪੋਰਟ ਦੇ ਆਧਾਰ ਤੇ ਇੱਕ ਕੇਂਦਰ ਨੂੰ ਭੇਜਿਆ ਕਿ ਇਹ ਲੋਕ ਕਬੀਲੇ ਆ।
ਹੂੰ ਹੂੰ ਹੂੰ
ਕਿਉਂਕਿ ਫਿਰ ਸਰਦਾਰ ਬੇਅੰਤ ਸਿੰਘ ਦੀ ਰਿਪੋਰਟ ਦੇਖ ਲਈ, ਉਹਨਾਂ ਨੇ ਵੀ ਇਹੀ ਭੇਜਿਆ ਸੀ ਵੀ ਇਹ ਲੋਕ ਕਬੀਲੇ ਆ।
ਹੂੰ
ਪੰਜਾਬ ਯੂਨੀਵਰਸਿਟੀ ਪਟਿਆਲਾ ਦੀ ਰਿਪੋਰਟ ਹੈ, ਹਾਈ ਕੋਰਟ ਦੇ ਫੈਸਲੇ ਆ, ਕੇਂਦਰ ਦੇ ਕਮਿਸ਼ਨ ਬੈਠੇ ਆ, ਮੇਰੇ ਕੋਲ ਅਲੱਗ-ਅਲੱਗ ਕਮਿਸ਼ਨ ਆ, ਤੁਹਾਨੂੰ ਦੱਸੂਗਾ ਅੱਗੇ।
ਹੂੰ
ਤਾਂ ਉਹ ਸਾਰੇ ਹੀ ਸਾਡੇ ਹੱਕ 'ਚ ਆਏ ਆ ਵੀ ਇਹ ਲੋਕ ਕਬੀਲਿਆਂ ਦੇ ਆ।
ਹੂੰ
ਪਰ ਲੇਕਿਨ ਸਰਕਾਰਾਂ, ਕੇਂਦਰ ਸਰਕਾਰ ਦੇ ਵਿੱਚ ਤੁਹਾਨੂੰ ਪਤਾ ਅੱਜ 70-75 ਸਾਲ ਤੋਂ ਉੱਪਰ ਹੋ ਗਈ ਸਰਕਾਰਾਂ ਬਣਦੀਆਂ ਨੂੰ, ਪਰ ਲੇਕਿਨ ਸਾਨੂੰ ਜਿਹੜਾ ਅੱਜ 14 ਅਪ੍ਰੈਲ ਹੈ, ਬਾਬਾ ਸਾਹਿਬ ਦਾ ਅੱਜ ਜਨਮ ਦਿਹਾੜਾ ਹੈ, ਆਪਾਂ ਪੂਰੀ ਦੁਨੀਆ ਵਿੱਚ ਮਨਾ ਰਹੇ ਹਾਂ, ਆਪਾਂ ਵੀ ਮਨਾ ਰਹੇ ਹਾਂ। ਚਲੋ ਕਿਉਂਕਿ ਆਪਣੇ ਰਹਿਬਰ ਹੋਏ ਆ, ਠੀਕ ਹੈ, ਹਿੰਦੁਸਤਾਨ ਦਾ ਸੰਵਿਧਾਨ ਲਿਖਿਆ, ਆਪਾਂ ਵੀ ਮੰਨਦੇ, ਚਲੋ ਬਹੁਤ ਵਧੀਆ। ਪਰ ਲੇਕਿਨ ਮੈਂ ਕਹਿੰਦਾ ਬਾਬਾ ਸਾਹਿਬ ਤੋਂ ਵੀ ਕੋਈ ਗਲਤੀ ਹੋ ਗਈ ਉਦੋਂ, ਕਿਉਂਕਿ ਜਿਹੜੇ ਲੋਕ ਸਾਡੇ ਜੰਗਲਾਂ 'ਚ ਰਹਿੰਦੇ ਸੀ ਤੇ ਉਹ ਜਿਨ੍ਹਾਂ ਤੇ ਅਤੀ ਅਤਿਆਚਾਰ ਹੋਇਆ, ਜ਼ੁਲਮ ਹੋਇਆ, ਅੰਗਰੇਜ਼ਾਂ ਨੇ ਵੀ ਜ਼ੁਲਮ ਕੀਤਾ, ਮੁਗਲਾਂ ਨੇ ਵੀ ਕੀਤਾ, ਜੰਗਲਾਂ 'ਚ ਰਹੇ। ਅੱਛਾ, ਉਹਨਾਂ ਲੋਕਾਂ ਬਾਰੇ ਹੀ ਬਾਬਾ ਸਾਹਿਬ ਨੇ ਡੀਨੋਟੀਫਾਈ ਲਿਖਤਾ ਵੀ ਇਹਨਾਂ ਤੇ ਬਾਅਦ 'ਚ ਵਿਚਾਰਿਆ ਜੂਗਾ। ਤੇ ਅੱਜ 77 ਸਾਲ ਹੋ ਗਏ ਮੇਰੇ ਖਿਆਲ, ਤੇ ਅਜੇ ਤੱਕ ਕਿਸੇ ਸਰਕਾਰ ਨੇ ਨਹੀਂ ਵਿਚਾਰਿਆ ਵੀ ਇਹਨਾਂ ਨੂੰ ਡੀ ਅੱਗੋਂ ਨੋਟੀਫਾਈਡ ਕਰ ਦਈਏ, ਨੋਟੀਫਾਈਡ ਟ੍ਰਾਈਬ ਬਣਾ ਦਈਏ ਇਹਨਾਂ ਨੂੰ ਤੇ ਡੀ ਅੱਗੋਂ ਹਟਾ ਦਈਏ। ਪਰ ਨਹੀਂ, ਅਜੇ ਤਾਂ ਸਰਕਾਰ ਦੇ ਵਿੱਚ ਚਲੋ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਤੋਂ, ਨਰਿੰਦਰ ਮੋਦੀ ਜੀ ਤੋਂ, ਕਾਨੂੰਨ ਮੰਤਰੀ ਤੋਂ, ਅਮਿਤ ਸ਼ਾਹ ਤੋਂ ਹੀ ਮੰਗ ਕਰਦੇ ਹਾਂ ਵੀ ਇੱਕ ਤਾਂ ਆਤਨ ਅਪਰਾਧੀ ਐਕਟ ਜਿਹੜਾ ਉਹ ਹਟਾਇਆ ਜਾਵੇ, ਇੱਕ ਜਿਹੜਾ ਚਲੋ ਜਿੱਥੇ 14 ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚ ਸੋਧਾਂ ਹੋਈਆਂ ਸਾਡੇ ਸਾਬਕਾ ਪ੍ਰਧਾਨ ਮੰਤਰੀ ਮਰਹੂਮ ਵਾਜਪਾਈ ਵੇਲੇ, ਤੇ ਨਰਿੰਦਰ ਮੋਦੀ ਜੀ ਨੇ ਵਿੱਚ 8 ਸੋਧਾਂ ਕੀਤੀਆਂ। ਅਸੀਂ ਤਾਂ ਹੁਣ ਮੰਗ ਕਰਦੇ ਹਾਂ ਵੀ ਸਾਡੇ ਜਿਹੜੇ ਅਤੀ ਗਰੀਬ ਕਬੀਲੇ ਆ ਆਪਣੇ ਹਿੰਦੁਸਤਾਨ 'ਚ ਵਸਦੇ ਆ, ਵੀ ਇੱਕ ਸੋਧ ਹੋਰ ਕਰ ਦਿਓ, ਸਾਡਾ ਜਿਹੜੀ ਉਹ ਡੀ ਹੈ ਉਹ ਲਾਹ ਦਿਓ, ਸਾਨੂੰ ਨੋਟੀਫਾਈਡ ਟ੍ਰਾਈਬ ਦਾ ਕਰਾਰ ਦੇ ਦਿਓ। ਦੂਜੀ ਗੱਲ ਇਹ ਹੈ ਕਿ Punjab ਦੇ ਵਿੱਚ ਅੱਜ ਚਲੋ ਸਾਰੇ ਦੇਸ਼ ਦਾ ਸੰਵਿਧਾਨ ਚੱਲਦਾ ਜੀ, ਪਰ ਲੇਕਿਨ ਸੰਵਿਧਾਨ ਮੁਤਾਬਕ ਅੱਜ ਆਪਣਾ ਜੇ ਦੇਖੀਏ ਜਨਰਲ ਵੀ ਇੱਥੇ ਕੋਟਾ ਚੱਲਦਾ, ਇੱਥੇ ਐਸਸੀ ਦਾ ਕੋਟਾ ਵੀ ਚੱਲਦਾ, ਇੱਥੇ ਬੀਸੀ ਦਾ ਕੋਟਾ ਵੀ ਮਿਲਦਾ, ਪਰ ਜਿਹੜਾ ਹਿੰਦੁਸਤਾਨ ਦੇ ਸੰਵਿਧਾਨ 'ਚ ਲਿਖਿਆ ਟ੍ਰਾਈਬਸ ਕੋਟਾ, ਜਿਹੜਾ ਐਸਟੀ ਦਾ ਕੋਟਾ, ਉਹ Punjab 'ਚ ਨਹੀਂ ਮਿਲਦਾ ਗਾ।
ਸ਼ਡਿਊਲ ਟ੍ਰਾਈਬ
ਨਹੀਂ, Punjab 'ਚ ਹੈ ਤਾਂ ਹੈ, ਪਰ ਇੱਥੇ ਕੋਟਾ ਨਹੀਂ ਦਿੱਤਾ ਜਾਂਦਾ। ਅਸੀਂ ਉਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੇ ਸੰਵਿਧਾਨ ਸਹੀ ਰੂਪ ਦੇ ਵਿੱਚ ਲਾਗੂ ਕੀਤਾ ਜਾਵੇ ਤਾਂ ਇੱਥੇ ਵੀ ਦਿੱਤਾ ਜਾਵੇ, ਸਾਨੂੰ ਐਸਟੀ ਦਾ ਕੋਟਾ ਦਿੱਤਾ ਜਾਵੇ। ਅਸੀਂ ਟ੍ਰਾਈਬ 'ਚ ਬੈਠੇ ਹਾਂ, ਇੱਥੇ ਐਡੀ ਵੱਡੀ ਆਬਾਦੀ ਆ। ਅੱਜ ਦੇਸ਼ ਦੇ ਵਿੱਚ ਕਿਹਾ ਜਾਂਦਾ ਕਿ ਸਾਰਿਆਂ ਤੋਂ ਵੱਧ ਜੇ ਐਸਸੀ ਦੀ ਆਬਾਦੀ Punjab ਹੈ, ਪਰ ਲੇਕਿਨ ਨਹੀਂ, Punjab ਦੇ ਵਿੱਚ 35 ਲੱਖ ਤਾਂ ਇਕੱਲੇ ਇੱਕ ਟ੍ਰਾਈਬਲ ਦੇ ਕਬੀਲੇ ਹੀ ਆ। ਜਿਹੜੇ ਕਬੀਲਿਆਂ ਦੇ ਲੋਕ ਆ, ਇਹਨਾਂ ਦੀ ਰਿਟਰਨ ਦੇ ਵਿੱਚ ਆਬਾਦੀ ਆ, 7-8 ਕਬੀਲੇ ਅਲੱਗ ਆ, ਬਾਵਰੀਆ, ਸਾਂਸੀ, ਬਾਜੀਗਰ, ਬਾਲੜ, ਨਾਟਕ, ਕੰਧੀਲੇ, ਸੈਂਸੀਆਂ ਦੀਆਂ 32 ਉਪਕਾਸਟਾਂ, 40 ਕਬੀਲੇ ਬਣਦੇ ਆ Punjab ਦੇ ਵਿੱਚ। ਇਹਨਾਂ ਦੀ 35 ਲੱਖ ਦੇ ਕਰੀਬ ਆਬਾਦੀ ਆ, ਟੱਪਰੀਵਾਸ ਹੈ। ਪਰ ਲੇਕਿਨ Punjab ਸਰਕਾਰ ਦੇ ਅੱਧੇ ਤਾਂ ਰਿਟਰਨ ਦੇ ਵਿੱਚ ਦਰਜ ਹੀ ਹੈ ਨਹੀਂਗਾ। ਸਰਕਾਰ ਨੂੰ ਵੀ ਨਹੀਂ ਪਤਾ ਇਹਨਾਂ ਦਾ ਵੀ ਇਹ ਕਿੱਥੇ ਰਹਿੰਦੇ ਕਿੱਥੇ ਨਹੀਂ, ਕਿਉਂਕਿ ਅਸਲ ਕੀ ਹੈ, ਸਾਡੇ ਕਬੀਲਿਆਂ ਦੇ ਲੋਕ ਘੁੰਮੰਤੂ, ਅਰਧ ਘੁੰਮੰਤੂ ਆ, ਕੁਛ ਘੁੰਮਦੇ ਰਹਿੰਦੇ ਆ, ਕੁਛ ਘੱਟ ਘੁੰਮਦੇ ਆ। ਹੁਣ ਮੰਨ ਲਓ ਬਾਵਰੀਆ ਕਬੀਲਾ ਹੀ ਰੱਖ ਲਓ, ਇਹ ਵਿਚਾਰੇ ਚਲੋ ਸਬਜ਼ੀ ਭਾਜੀ ਦਾ ਕੰਮ ਅਲੱਗ ਕਰਦੇ ਆ, ਜੇ ਨਰਮਾ ਆ ਗਿਆ ਨਰਮੇ ਚਗਾਈ ਲਈ ਇੱਥੋਂ ਰਾਜਸਥਾਨ ਚਲੇ ਜਾਣਾ, ਹਰਿਆਣੇ ਚਲਾ ਜਾਣਾ। ਇਹਨਾਂ ਲੋਕਾਂ ਨੂੰ ਕਹਿੰਦੇ ਅਰਧ ਘੁੰਮੰਤੂ, ਵੀ ਘੁੰਮਣ ਫਿਰਨ ਵਾਲੇ ਕਬੀਲੇ ਆ ਇਹ। ਤਾਂ ਜਿਹੜੇ ਕਬੀਲਿਆਂ ਦੇ ਵਿੱਚ ਇਹ ਹੱਕ ਬਣਦੇ ਉਹ ਸਰਕਾਰਾਂ ਨੇ ਨਹੀਂ ਦਿੱਤੇ ਗਏ। ਫਿਰ ਜੇ ਰਾਖਵਾਂਕਰਨ ਦੀ ਗੱਲ ਕਰ ਲਈਏ ਵੀ ਇਹਨਾਂ ਨੂੰ ਚੱਲ ਥੋੜਾ ਬੋਲਾ ਕੀਤਾ, ਸਾਡੇ ਬੀਜੇਪੀ ਤੇ ਅਕਾਲੀ ਭਾਜਪਾ ਸਰਕਾਰ ਨੇ 2001 ਚ ਇੱਕ ਰਾਖਵਾਂਕਰਨ ਦਿੱਤਾ ਸੀ Punjab ਦੇ ਵਿੱਚ। ਜੇਕਰ ਮੰਨ ਲਓ ਐਸਸੀ ਦੀਆਂ ਕੈਟਾਗਰੀਆਂ ਨੌਕਰੀ ਦੇ ਵਿੱਚ ਨਹੀਂ ਆਉਂਦੀਆਂ ਤਾਂ ਇਹਨਾਂ ਨੂੰ ਵਧਿਆ ਹੋਇਆ ਕੋਟਾ 2% ਜਿਹੜਾ ਉਹ ਦਿੱਤਾ ਜਾਵੇ। ਉਹ ਸਾਡੀ ਜਿਹੜੀ Punjab ਦੀ ਸਰਕਾਰ ਹੈ ਹੁਣ, ਆਮ ਆਦਮੀ ਸਰਕਾਰ ਹੈ, ਇਹਨਾਂ ਨੇ ਕੀ ਕੀਤਾ, 15/9/2022 ਨੂੰ ਇੱਕ ਲੈਟਰ ਜਾਰੀ ਕੀਤਾ, ਸੈਂਸੀ, ਬਾਜੀਗਰ, ਬੌਰੀ ਅਤੇ ਜਿਹੜੇ ਦੂਜੇ ਹੋਰ ਕਬੀਲੇ ਜਿਹੜੇ ਇਹਨਾਂ ਨੂੰ 2% ਕੋਟਾ ਮਿਲਦਾ ਸੀ, ਉਹ ਬੰਦ ਕਰਤਾ, ਜਿਹਦੇ ਕਰਕੇ ਸਾਡੇ ਅੱਜ ਪੜ੍ਹੇ ਲਿਖੇ ਬੱਚੇ ਬੌਰੀਆਂ ਦੇ, ਸੈਂਸੀਆਂ ਦੇ, ਬਾਜੀਗਰਾਂ ਦੇ, ਇਸ ਤਰ੍ਹਾਂ ਜਿਹੜੇ 1500 ਦੇ ਕਰੀਬ ਸਾਡੇ ਬੱਚਿਆਂ ਨੂੰ ਇਹਨਾਂ ਨੇ ਬੇਰੁਜ਼ਗਾਰ ਕਰਤਾ ਆਮ ਆਦਮੀ ਸਰਕਾਰ।
ਹੂੰ ਹੂੰ ਇਹਨਾਂ ਨੇ ਦੇਣਾ ਤਾਂ ਕੀ ਸੀ ਹੱਕ, ਖੋਹ ਲਿਆ।
ਉਹ ਵੀ ਖੋਹ ਲਿਆ ਜਿਹੜਾ ਮਾੜਾ ਮੋਟਾ ਜਿਹੜਾ ਮਿਲਦਾ ਸੀ। ਹਾਂਜੀ, ਹੁਣ ਕੀ ਹੈ, ਚਲੋ ਇਹਨਾਂ ਕਬੀਲਿਆਂ ਲਈ ਸਾਡੇ ਮਾਨਯੋਗ ਸਤਨਾਮ ਸਿੰਘ ਸੰਧੂ ਜਿਹੜੇ ਰਾਜ ਸਭਾ ਦੇ ਮੈਂਬਰ ਆ ਤੇ ਰਾਜਕੁਮਾਰ ਜਾਂਗੜਾ ਜੀ ਆਪਣੇ ਹਰਿਆਣੇ ਤੋਂ ਆ।
2% ਸੀ ਜਿਹੜਾ।
ਇਸੇ ਤਰ੍ਹਾਂ ਹੀ ਪਹਿਲਾਂ ਪੁਰਾਣੇ ਦੇਖੀਏ, ਰਾਮੂਵਾਲੀਆ ਸਾਹਿਬ, Jaagmeet ਸਿੰਘ ਬਰਾੜ ਹੋਏ, ਚਾਹੇ ਹਰੀਭਾਈ ਰਾਠੌੜ ਹੋਏ ਆ, ਇਸ ਤਰ੍ਹਾਂ ਦੀ ਆਵਾਜ਼ ਜਿਹੜੀ ਰਾਜ ਸਭਾ ਤੇ ਲੋਕ ਸਭਾ 'ਚ ਵੀ ਉੱਠਦੀ ਰਹੀ ਕਿ Punjab ਦੇ ਵਿੱਚ ਜਿਹੜੇ ਟ੍ਰਾਈਬ ਜਾਂ ਹਰਿਆਣੇ ਦੇ ਵਿੱਚ ਟ੍ਰਾਈਬ ਹੈ, ਉਹਨਾਂ ਨੂੰ ਟ੍ਰਾਈਬ ਘੋਸ਼ਿਤ ਕੀਤਾ ਜਾਵੇ ਤੇ ਇਹਨਾਂ ਦੇ ਹੱਕ ਮਿਲਣੇ ਚਾਹੀਦੇ ਆ। ਕਿਉਂ
ਤੇ ਟ੍ਰਾਈਬਸ ਦਾ ਕੋਈ ਆਪਦਾ ਨੇਤਾ ਹੈ ਨਹੀਂ ਕੋਈ ਵੀ ਜਿਹੜਾ ਆਵਾਜ਼ ਉਠਾ ਸਕੇ?
ਜਦੋਂ ਹੀ ਸਾਨੂੰ ਤਾਂ ਨਾ ਤਾਂ ਉਹ ਗੱਲ ਵੀ ਰਿਜ਼ਰਵੇਸ਼ਨ ਹੀ ਨਹੀਂ ਮਿਲੇਗੀ ਤਾਂ ਸਾਡਾ ਕਿੱਥੋਂ ਨੇਤਾ, ਸਾਡੇ ਕਿੱਥੋਂ MLA MP ਦੀਆਂ ਸਾਨੂੰ ਸੀਟਾਂ ਦੇਣੀਆਂ, ਜਦੋਂ ਕਿ ਸਾਡੇ 7.5% ਜੇ Punjab 'ਚ ਵੀ ਲਾਗੂ ਕਰ ਲੈਣਾ ਤਾਂ ਇੱਥੇ ਇੱਕ MP ਦੇ 9 MLA ਸਾਡੇ ਜਿਹੜੇ ਪੱਕੇ ਰਿਜ਼ਰਵ ਹੋਣਗੇ।
ਹੂੰ ਹੂੰ ਹੂੰ
ਪਰ ਲੇਕਿਨ ਕੇਂਦਰ ਸਰਕਾਰ ਤੋਂ ਇਹੀ ਮੰਗ ਕਰਦੇ ਵੀ ਸਾਡਾ ਚਲੋ ਇੰਨੀ ਆਬਾਦੀ ਹੈ ਇੱਥੇ Punjab ਦੇ ਵਿੱਚ, ਸਾਨੂੰ 35 ਲੱਖ ਆਬਾਦੀ 'ਚ ਸਾਡਾ ਇੱਕ ਵੀ ਇੱਥੇ MLA ਨਹੀਂ, ਸਾਡਾ ਇੱਥੇ ਇੱਕ ਵੀ MP ਨਹੀਂ, ਸਾਡਾ ਕੋਈ ਸਰਪੰਚ ਮੈਂਬਰ ਵੀ ਆਪਦੀਆਂ ਵੋਟਾਂ ਨਾਲ ਬਣ ਜਾਂਦੇ, ਬਸ ਇੱਥੋਂ ਤੱਕ ਸੀਮਤ ਰਹਿ ਜਾਂਦੇ ਆ।
ਹੂੰ ਤੁਹਾਡੀ ਨੁਮਾਇੰਦਗੀ ਹੈ ਨਹੀਂ।
ਕੋਈ ਨੁਮਾਇੰਦਗੀ ਨਹੀਂ, ਕਿਉਂਕਿ ਸਾਡੇ ਲੋਕ ਪਹਿਲਾਂ ਤਾਂ 5 ਸਾਲ 16 ਦਿਨ ਪਹਿਲਾਂ ਹੀ ਸਾਡੇ ਪਿੱਛੇ ਰਹਿ ਗਏ ਸੰਵਿਧਾਨ ਤੋਂ, ਫਿਰ ਗਾਂਹ ਜਾ ਕੇ ਇਹਨਾਂ ਨੂੰ ਕੋਈ ਡਿਨੋਟੀਫਾਈਡ ਕਰਾਤਾ, ਉਹਨਾਂ ਨੂੰ ਨੋਟੀਫਾਈ ਨਹੀਂ ਕੀਤਾ, ਅੱਜ ਤੱਕ ਜੀ ਪਛੜੇ ਆ।
ਹੂੰ ਹੂੰ
ਕਿਉਂਕਿ ਸਾਡੀ ਜਿਹੜੀ ਭੂਗੋਲਿਕ ਸਥਿਤੀ ਆ, ਆਰਥਿਕ ਸਥਿਤੀ ਆ, ਸਮਾਜਿਕ ਸਥਿਤੀ ਆ ਤੇ ਰਾਜਨੀਤਿਕ ਸਥਿਤੀ ਆ, ਮੈਂ ਕਹਿੰਦਾ ਸਾਰੀਆਂ ਅਲੱਗ-ਅਲੱਗ ਜਿਹੜੇ ਹੈਗੇ ਆ ਉਹ ਹਰ ਤੌਰ ਤੇ ਪਛੜ ਗਏ।
ਹੂੰ
ਚਲੋ ਠੀਕ ਹੈ, ਸਾਡੇ ਬੱਚੇ ਅੱਜ ਪੜ੍ਹ ਲਿਖ ਕੇ, ਅਸੀਂ ਮਿਹਨਤ ਮਜ਼ਦੂਰੀ ਕੀਤੀ, ਸਾਡੇ ਪਰਿਵਾਰਾਂ ਨੇ, ਮੈਂ ਆਪ ਖੁਦ MA political science ਹਾਂ ਜੀ, ਸਾਡੇ ਮਾਂ ਪਿਓ ਵਿਚਾਰੇ ਮਿਹਨਤ ਨਰਮਾ ਚੁਗਿਆ ਕਰਨਾ, ਦਿਹਾੜੀਆਂ ਕਰਿਆ ਕਰਨੀਆਂ, ਤਾਂ ਅੱਜ ਪੜ੍ਹੇ ਆ।
ਹੂੰ ਹੂੰ
ਅੱਜ ਮੇਰੇ ਬੱਚੇ ਦੋਨੇ BSc medical ਆ, ਪਰ ਠੀਕ ਹੈ ਪੜ੍ਹ ਜ਼ਰੂਰ ਗਏ, ਪਰ ਸਾਨੂੰ ਨੌਕਰੀਆਂ ਤੇ ਕੁਛ ਨਹੀਂ ਮਿਲ ਰਿਹਾ।
ਹੂੰ ਮਤਲਬ ਨੌਕਰੀਆਂ 'ਚ ਕਿਤੇ ਨਾ ਕਿਤੇ ਜਿਹੜਾ ਤੁਹਾਡਾ ਥਾਂ ਹੋਣੀ ਚਾਹੀਦੀ ਹੈ ਉਹ ਨਾ ਹੋਣ ਕਰਕੇ ਪਿੱਛੇ ਰਹਿ ਜਾਂਦੇ।
ਹਾਂਜੀ ਹਾਂਜੀ।
ਹੂੰ
ਫਿਰ ਵਜ੍ਹਾ ਕੀ ਹੈ ਜੀ, ਹੁਣ ਇੱਕ ਤੁਹਾਨੂੰ ਦੱਸਾਂ ਕਿ ਕਬੀਲਿਆਂ ਲਈ ਇੱਕ ਸਰਕਾਰ ਵੱਲੋਂ ਹੁੰਦਾ, ਸਾਡੇ ਜਿਸ ਤਰ੍ਹਾਂ ਰੀਤੀ ਰਿਵਾਜ ਹੈ, ਸਾਡੇ ਧਰਮ ਪ੍ਰਤੀ ਮੰਨ ਲਓ ਜਿਹੜੇ ਮੰਨ ਲਓ ਅਸੀਂ ਕੋਈ ਸੁੱਖ ਦੁੱਖ ਦੇ ਵਿੱਚ ਮੰਨ ਲਓ ਜਿਵੇਂ ਖੁਸ਼ੀ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਬਲੀ ਦਿੱਤੀ ਜਾਂਦੀ ਹੈ ਬਹੁਤ ਸਾਰੇ ਸਾਡੇ ਪਰਿਵਾਰਾਂ ਦੇ ਵਿੱਚ, ਚਲੋ ਹੁਣ ਤਾਂ ਬੱਕਰੇ ਦੀ ਬਲੀ ਦਿੱਤੀ ਜਾਂਦੀ ਹੈ, ਇਸ ਤਰ੍ਹਾਂ ਇਹ ਸਾਡਾ ਪੁਰਾਣਾ ਹੀ ਚੱਲ ਰਿਹਾ ਹੈ।
ਹੂੰ ਹੂੰ ਹੂੰ
ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਵਾਹੜੀ ਆ, ਆਪਾਂ ਸਾਰੇ ਸੁਣਦੇ ਹਾਂ ਪਿੰਡਾਂ ਦੇ ਵਿੱਚ ਵਾਹੜੀ ਦਾ ਪ੍ਰੋਗਰਾਮ ਮਾਤਾ ਪੂਜਦੇ ਆ, ਤਾਂ ਉਹਦਾ ਤੁਹਾਨੂੰ ਦੱਸਦਾ ਕਿ 7-8 ਦਿਨ ਪਹਿਲਾਂ ਸਾਡੇ ਜਿੰਨੀਆਂ ਬਜ਼ੁਰਗ ਔਰਤਾਂ, ਚਾਹੇ ਸਾਡੀਆਂ ਨਵਵਿਆਹੀਆਂ ਔਰਤਾਂ, ਉਹਨਾਂ ਨੇ ਘੱਗਰੇ ਪਾ ਕੇ ਹਰ, ਚਾਹੇ ਕੋਈ ਬੋਲੇ ਨਹੀਂ ਬੋਲਦਾ ਕੋਈ ਵੀ, ਹਰੇਕ ਦੇ ਘਰੇ ਜਾ ਕੇ ਉਹਨਾਂ ਨੇ ਉਹਦਾ ਸਤਿਕਾਰ ਕਰਨਾ।
ਹੂੰ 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 ਹੂੰ
ਜਿੱਥੇ ਸਾਡੀਆਂ ਮੱਟੀਆਂ ਬਣੀਆਂ, ਚਾਹੇ ਬਜ਼ੁਰਗ ਆ ਵੱਡੇ ਘਰੇ ਬੈਠੇ ਆ, ਉਹਨਾਂ ਦਾ ਸਤਿਕਾਰ ਕਰਨਾ, ਪੈਰੀਂ ਹੱਥ ਲਾਉਣਾ, ਮੱਥਾ ਟੇਕਣਾ, ਜਾਣੀ ਕਿ ਸਾਡੇ ਰੀਤੀ ਰਿਵਾਜ ਜਿਹੜੇ ਚੱਲ ਰਹੇ ਅੱਜ ਵੀ ਕਬੀਲਿਆਂ ਵਾਲੇ ਜਿਹੜੇ ਸੀਗੇ ਆ।
ਹੂੰ ਰੀਤੀ ਰਿਵਾਜ। ਹੂੰ ਹੂੰ ਹੂੰ
ਫਿਰ ਉਹਨਾਂ ਨੇ ਕੀ ਕਰਨਾ, ਜਿਹੜਾ 7 ਦਿਨਾਂ ਤੋਂ ਬਾਅਦ ਜਦੋਂ ਮੰਗਲਵਾਰ ਆਉਂਦਾ ਜਾਂ ਕੋਈ ਇਸ ਤਰ੍ਹਾਂ ਦਿਨ ਬਣਾਉਂਦੇ ਆ, ਤਾਂ ਉਹ ਸਾਰਾ ਪਿੰਡ ਬੱਚਾ ਬੱਚਾ ਘਰੋਂ ਜਾ ਕੇ ਤੜਕੇ ਤੋਂ ਲੈ ਕੇ ਰਾਤ ਨੂੰ ਜਿਹੜੇ ਮਿੱਠੇ ਚੌਲ ਆ ਬਣਾ ਕੇ ਤੜਕੇ ਸਾਰੇ ਕੱਚੀ ਲੱਸੀ ਲੈ ਕੇ ਮਾਤਾ ਦੀ ਪੂਜਾ ਕਰਨ ਜਾਂਦੇ। ਇੱਕ ਸਾਰਿਆਂ ਤੋਂ ਵਿਲੱਖਣ ਜਿਹੜਾ ਮੈਂ ਕਹਿੰਦਾ ਸਾਡੇ ਰੀਤੀ ਰਿਵਾਜ ਸਾਡੇ ਸਮਾਜ ਦੇ ਵਿੱਚ। ਫਿਰ ਜੇ ਆਪਾਂ ਗੱਲ ਕਰ ਲਈਏ, ਸਾਡੇ ਬਜ਼ੁਰਗ ਹੋਏ ਆ, ਪਹਿਲਾਂ ਬਜ਼ੁਰਗ ਕੀ, ਬਹੁਤ ਸਾਰੇ ਬਜ਼ੁਰਗ, ਮੇਰੇ ਦਾਦਾ ਜੀ ਸੀ ਤਾਂ ਉਹ ਮੈਨੂੰ ਦੱਸਦੇ ਹੁੰਦੇ ਸੀ, ਸਾਡੇ ਪੜਦਾਦਾ ਜੀ ਸੀ, ਉਹ ਖੋਜੀ ਸੀ, ਤਾਂ ਉਹਨਾਂ ਨੂੰ ਜਿਹੜੇ ਰਾਜੇ ਸੀ ਚਾਹੇ ਹੋਰ ਇਸ ਤਰ੍ਹਾਂ ਪਹਿਲਾਂ ਕੋਈ ਚੋਰੀਆਂ ਕਰਦੇ ਹੁੰਦੇ ਸੀ ਹੋਰ ਲੋਕ ਵੀ, ਤਾਂ ਉਦੋਂ ਉਹਨਾਂ ਨੂੰ ਲੈ ਕੇ ਜਾਂਦੇ ਸੀ ਤੇ ਉਹ ਪੈੜ ਵੇਖ ਕੇ ਦੱਸ ਦਿੰਦੇ ਸੀ, ਕਿਉਂਕਿ ਉਦੋਂ ਰੇਤੇ ਆਮ ਪਿੰਡਾਂ ਦੇ ਵਿੱਚ ਰੇਤੇ ਦੇ ਪਹੀਆਂ ਚਾਹੇ ਗਲੀਆਂ ਚਾਹੇ ਸੜਕਾਂ ਹੁੰਦੀਆਂ ਸੀ, ਤਾਂ ਰੇਤੇ ਦੇ ਵਿੱਚ ਜਿਸ ਤਰ੍ਹਾਂ ਦਾ ਪੈਰ ਦਾ ਨਿਸ਼ਾਨ ਹੁੰਦਾ ਸੀ ਤਾਂ ਉਹ ਵੇਖ ਕੇ ਦੱਸ ਦਿੰਦੇ ਸੀ ਵੀ ਇਹ ਔਰਤ ਹੈ, ਇਹ ਫਲਾਨੇ ਤਰ੍ਹਾਂ ਦੀ ਔਰਤ ਹੈ, ਠੀਕ ਹੈ, ਚਾਹੇ ਇਹ ਬੰਦਾ ਤਾਂ ਇਹ ਫਲਾਨਾ ਬੰਦਾ, ਚਾਹੇ ਇਹ ਤੇ ਜੁੱਤੀ ਪਾਈ ਹੈ ਤੇ ਕੱਢਵੀਂ ਜੁੱਤੀ ਪਾਈ ਹੈ ਤੇ ਡੱਕ ਮਾਰਵੀਂ ਜੁੱਤੀ ਪਾਈ ਹੈ, ਉਹ ਸਾਰੇ ਜਿਹੜੇ ਉਹਨਾਂ ਨੂੰ ਸਾਡੇ ਬਜ਼ੁਰਗਾਂ ਨੂੰ ਪਤਾ ਹੁੰਦਾ ਸੀ, ਉਹ ਦੱਸ ਦਿੰਦੇ ਸੀ ਵੀ ਇਹ ਫਲਾਨਾ ਬੰਦਾ ਚੋਰੀ ਕਰਕੇ ਗਿਆ ਸੀ। ਤੇ ਫਿਰ ਜੇਕਰ ਆਪਾਂ ਧਰਮ ਦੇ ਪਾਸੇ ਗੱਲ ਕਰ ਲਈਏ, ਜਿਸ ਤਰ੍ਹਾਂ ਸਾਡੇ ਬਾਬਾ ਸਾਈਂ ਦੀ ਪੂਜਾ ਕਰਦੇ, ਹਰ 6 ਮਹੀਨਿਆਂ ਨੂੰ ਉਹਦਾ ਪ੍ਰਸ਼ਾਦ ਜਿਹੜਾ ਮਿੱਠਾ ਪ੍ਰਸ਼ਾਦ ਦਿੰਦੇ ਆ, ਤੇ ਜਾਂ ਆਪਾਂ ਗੱਲ ਕਰ ਲਈਏ ਕ੍ਰਿਸ਼ਨ ਮਹਾਰਾਜ ਜੀ ਦੀ, ਤਾਂ ਉੱਥੇ ਜਿੱਥੇ ਜਿੱਥੇ ਸਾਡੇ ਸਮਾਜ ਦੇ ਬਾਵਰੀਆ ਸਮਾਜ ਦਾ ਕੋਈ ਬੰਦਾ ਚਾਹੇ ਇੱਕ ਦੋ ਘਰ ਬੈਠੇ ਵੀ ਆ, ਚਾਹੇ ਵੱਧ ਬੈਠੇ ਆ, ਹਰੇਕ ਥਾਂ ਜਦੋਂ ਆਪਾਂ ਕ੍ਰਿਸ਼ਨ ਜੀ ਦਾ ਜਨਮ ਅਸ਼ਟਮੀ ਆਉਂਦੀ ਆ, ਉਦੋਂ ਕੀ ਆ, ਉਹ ਵਰਤ ਰੱਖਦੇ 3 ਦਿਨ।
ਅੱਛਾ।
ਤਾਂ ਇੱਥੋਂ ਤੱਕ ਕਿ ਸਾਡੇ ਜਿਹੜੇ ਬਜ਼ੁਰਗ ਹੈ ਉਹ ਜਿਹੜੇ ਵਰਤ ਰੱਖਦੇ ਆ, ਮੇਰਾ ਦਾਦਾ ਜੀ ਮੈਂ ਆਪਦੇ ਅੱਖੀਂ ਵੇਖਿਆ ਕਿ ਜਿਹੜਾ ਕਿਸੇ ਦੇ ਸੱਪ ਲੜ ਜਾਂਦਾ ਸੀ ਤੇ ਉਹ ਆਪਦੇ ਮੂੰਹ ਨਾਲ ਚੂਸ ਕੇ ਉਹਦਾ ਜ਼ਹਿਰ ਜਿਹੜਾ ਬਾਹਰ ਕੱਢ ਦਿੰਦਾ ਸੀ। ਜਾਣੀ ਕਿ ਇਸ ਤਰ੍ਹਾਂ ਦੇ ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਅੱਜ ਵੀ ਚੱਲ ਰਿਹਾ। ਅੱਜ ਹੁਣ ਚਲੋ ਨਵੇਂ ਬੱਚੇ ਵੀ ਆ ਸਾਡੇ, ਨੌਜਵਾਨ ਆ, ਹੋਰ ਬਜ਼ੁਰਗ ਵੀ ਆ ਸਾਡੇ ਜਿਹੜੇ ਵਰਤ ਰੱਖਦੇ ਆ, ਜਾਣੀ ਕਿ ਇਹ ਇਹਨਾਂ ਦਾ ਪੁਰਾਣਾ ਇਤਿਹਾਸ ਹੈ ਸਾਰਾ ਇਹ।
ਮਤਲਬ ਪੂਰਾ ਜਿਵੇਂ ਇਹ ਸਮਝ ਲਈਏ ਵੀ ਜਿਵੇਂ ਵੀ ਜਿਹੜੇ ਜਦੋਂ ਕਬੀਲੇ ਜੰਗਲ 'ਚ ਰਹਿੰਦੇ ਸੀ, ਅੱਜ ਵੀ ਉਹੀ ਰੀਤੀ ਰਿਵਾਜਾਂ ਦਾ ਪਾਲਣ ਕਰਦੇ।
ਹਾਂਜੀ ਹਾਂਜੀ, ਉਹੀ ਰੀਤੀ ਰਿਵਾਜ ਹੈ ਸਾਰਾ ਜੀ। ਤਾਂ ਅਸੀਂ ਤਾਂ ਹੁਣ ਇਹੀ ਆ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡਾ ਉਹ ਕਬੀਲਿਆਂ ਵਾਲਾ ਹੀ ਸਾਰੀ ਸਾਡਾ ਇਤਿਹਾਸ ਹੈ, ਸਾਡੇ ਕਬੀਲਿਆਂ ਵਾਲੇ ਰੀਤੀ ਰਿਵਾਜ ਹੈ, ਤੇ ਜੇਕਰ ਜਨਰਲ, BC ਚਾਹੇ SC Punjab ਦੇ ਵਿੱਚ ਸਾਰੇ ਸੰਵਿਧਾਨ ਮੁਤਾਬਕ ਜਿਹੜਾ ਚੱਲ ਰਿਹਾ, ਤਾਂ ਸਾਨੂੰ ਟ੍ਰਾਈਬ ਦਾ ਕੋਟਾ ਵੀ ਜਿਹੜਾ Punjab ਦੇ ਵਿੱਚ ਲਾਗੂ ਕਰਨਾ ਚਾਹੀਦਾ। ਤੇ ਅਸੀਂ ਇੱਕ ਜਿਹੜੀ ਆ ਕੇਂਦਰ ਸਰਕਾਰ ਤੋਂ ਵੱਡੀ ਮੰਗ ਹੈ ਸਾਡੀ ਕਿ ਜਿਹੜੀ ਸੋਧ ਆ, ਜਿਹੜੀ ਇੱਕ ਤਾਂ ਆਤਨ ਅਪਰਾਧੀ ਜਿਹੜਾ ਐਕਟ ਹੈ ਉਹਨੂੰ ਹਟਾਉਣਾ ਚਾਹੀਦਾ, ਸਾਡੀਆਂ ਜਾਤੀਆਂ ਦਾ ਨਾਂ ਵਿੱਚੋਂ ਕੱਟਣਾ ਚਾਹੀਦਾ।
ਇਹ ਤਾਂ ਮੈਨੂੰ ਲੱਗਦਾ ਵੀ ਜਿਵੇਂ ਇੱਕ ਕਹੀਏ ਨਾ ਵੀ ਇੱਕ ਮੌਲਿਕ ਅਧਿਕਾਰਾਂ ਦਾ ਵੀ ਸਭ ਤੋਂ ਵੱਡਾ ਹਨਨ ਹੈ।
ਹਾਂਜੀ ਹਾਂਜੀ
ਵੀ ਆਦਤਨ ਇੱਕ ਬੱਚਾ ਪੈਦਾ ਹੋ ਗਿਆ, ਉਹ ਬੱਚੇ ਨੂੰ ਪੈਦਾ ਹੋਣ ਸਾਰ ਅਪਰਾਧੀ ਮੰਨ ਲੈਣਾ, ਇਹ ਤਾਂ ਇੱਕ ਮੌਲਿਕ ਅਧਿਕਾਰਾਂ ਦਾ ਜਾਂ ਇਹ ਕਹੀਏ ਨੈਤਿਕ ਅਧਿਕਾਰਾਂ ਦਾ ਵੀ ਬੰਦੇ ਦਾ ਇਨਸਾਨੀਅਤ ਦੇ ਨਾਤੇ ਵੀ ਜੇ ਆਪਾਂ ਕਹੀਏ ਤਾਂ ਵੀ ਇਹ ਸਭ ਤੋਂ ਬਹੁਤ ਜ਼ਿਆਦਾ ਇਹ ਅਧਿਕਾਰਾਂ ਦਾ ਹਨਨ ਤਾਂ ਹੋ ਹੀ ਰਿਹਾ, ਨਾਲ ਨਾਲ ਇਹ ਉਤਪੀੜਨ ਵੀ ਹੈ ਬਹੁਤ ਵੱਡਾ।
ਨਹੀਂ, ਪੀੜਾ ਉਹੀ ਆ, ਅਸੀਂ ਪੀੜਾ ਝੱਲ ਰਹੇ ਹਾਂ, ਅੱਜ ਵੀ ਝੱਲ ਰਹੇ ਹਾਂ ਜੀ। ਚਾਹੇ ਅੱਜ ਦੇਸ਼ ਨੂੰ ਕਿ 77 ਸਾਲ 78 ਕਿੰਨੇ ਸਾਲ ਹੋ ਗਏ ਵੀ ਆਜ਼ਾਦ ਹੋਇਆਂ ਨੂੰ, ਹਨਾ, ਤੇ ਪਰ ਲੇਕਿਨ ਸਾਨੂੰ ਨਾ ਤਾਂ ਸੰਵਿਧਾਨਕ ਹੱਕ ਮਿਲੇ, ਨਾ ਸਾਨੂੰ ਅਸਲ ਆਜ਼ਾਦੀ ਮਿਲੀ, ਨਾ ਸਾਨੂੰ ਸੰਵਿਧਾਨ ਦੇ ਵਿੱਚ ਜਿਹੜਾ ਸਾਨੂੰ ਕੋਈ ਲਾਭ ਮਿਲਣਾ ਸਾਨੂੰ ਉਹ ਮਿਲਿਆ। ਪਰ ਲੇਕਿਨ ਸਾਨੂੰ ਜਿਹੜਾ ਕਾਲਾ ਕਾਨੂੰਨ ਅੰਗਰੇਜ਼ਾਂ ਵਾਲਾ ਸੀ, ਉਹ ਜਿਹੜਾ 193 ਕਬੀਲਿਆਂ ਤੇ ਆਤਨ ਅਪਰਾਧੀ ਵਾਲਾ ਨਾਂ ਜਿਹੜਾ ਦਿੱਤਾ ਗਿਆ, ਉਹ ਸਾਡੇ ਤੇ ਅੱਜ ਵੀ ਚੱਲਦਾ, ਉਹ ਵੀ ਨਹੀਂ ਹਟਾਇਆ। ਸਾਨੂੰ ਹੋਰ ਤਾਂ ਸੰਵਿਧਾਨ ਦੇ ਮੁਤਾਬਕ ਕੀ ਮਿਲਣਾ।
ਤਾਂ ਸਰਕਾਰਾਂ ਨੂੰ ਚਾਹੀਦਾ ਕਿ ਇੱਕ ਤਾਂ ਨੇ ਆਹ 193 ਕਬੀਲਿਆਂ ਦੇ ਜਿਹੜੇ ਨਾਮ ਪਾਏ ਵੇ ਆ, ਜਿਹੜੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਜਿਹੜਾ ਪੜ੍ਹਾਉਂਦੇ ਆ ਇਹਨਾਂ ਨੂੰ ਵੀ ਆਹ ਚੋਰ ਜਾਤੀਆਂ ਹੈਗੀਆਂ।
ਹੂੰ ਹੂੰ ਹੂੰ
ਪਰ ਲੇਕਿਨ ਮੈਂ ਕਹਿੰਦਾ ਵੀ ਅੱਜ ਸਾਡੇ ਸਮਾਜ ਦੇ ਵਿੱਚ, ਸਾਡੇ ਕਬੀਲਿਆਂ ਦੇ ਵਿੱਚ ਇਹ ਚੀਜ਼ ਅਜਿਹੀ ਨਹੀਂ ਰਹੀ। ਬਹੁਤ ਮਿਹਨਤੀ ਤੇ ਇਮਾਨਦਾਰ ਤੇ ਪੜ੍ਹੇ ਲਿਖੇ ਖਿੱਤਿਆਂ ਦੇ ਵਿੱਚ ਚਲੇ ਗਏ, ਚਲੋ ਆਪਦਾ ਕਾਰੋਬਾਰ ਕਰਦੇ, ਜ਼ਮੀਨਾਂ ਹੈ ਨਹੀਂ, ਤੇ ਉਹੀ ਪੁਰਾਣੇ ਰੀਤੀ ਰਿਵਾਜ ਕਬੀਲਿਆਂ ਵਾਲਾ ਸਾਂਭਦੇ ਹੋਏ ਤੇ ਇਹਨਾਂ ਨੂੰ ਕਬੀਲੇ ਘੋਸ਼ਿਤ ਜਿਹੜਾ ਕਰਨਾ ਚਾਹੀਦਾ ਸਰਕਾਰ।
ਜੇਕਰ ਆਪਾਂ ਗੱਲ ਕਰੀਏ, ਤੁਸੀਂ ਕਹਿੰਦੇ ਹੋ ਵੀ ਸਾਡੀ ਤਾਂ ਜਦੋਂ ਕੋਈ ਕੋਟਾ ਹੀ ਨਹੀਂ ਤਾਂ ਸਾਡੀ ਫਿਰ ਰਿਜ਼ਰਵੇਸ਼ਨ ਵੀ ਹੈ ਨਹੀਂ, ਵੀ ਤੇ ਸਾਡੀ ਫਿਰ ਲੋਕ ਸਭਾ ਤੇ ਵਿਧਾਨ ਸਭਾ 'ਚ ਨੁਮਾਇੰਦਗੀ ਵੀ ਹੈ ਨਹੀਂ।
ਹਾਂਜੀ।
ਫਿਰ ਜਦੋਂ ਆਪਾਂ ਗੱਲ ਕਰੀਏ ਅਦਾਲਤਾਂ ਤਾਂ ਤੁਹਾਡੇ ਲਈ ਵੀ ਬਰਾਬਰ ਹੈ, ਕੀ ਤੁਸੀਂ ਅਦਾਲਤਾਂ 'ਚ ਆਪਦੀ ਗੱਲ ਨਹੀਂ ਰੱਖੀ ਅਦਾਲਤਾਂ ਤੋਂ ਪਾਸ?
ਅਦਾਲਤਾਂ ਦੇ ਵਿੱਚ ਜੀ ਮਾਨਯੋਗ ਹਾਈ ਕੋਰਟ ਤੋਂ, ਆਪਣੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਫੈਸਲਾ ਦਿੱਤਾ ਜੀ।
ਹੂੰ ਹੂੰ
ਠੀਕ ਹੈ ਜੀ, 1982 ਦੇ ਵਿੱਚ, 1996 ਦੇ ਵਿੱਚ, 92 ਦੇ ਵਿੱਚ ਇਹ ਫੈਸਲੇ ਸਾਡੇ ਹੱਕ 'ਚ ਹੋਏ ਆ।
ਹੂੰ
ਕਮਿਸ਼ਨ ਬੈਠੇ ਕੇਂਦਰ ਨੇ, ਚਲੋ ਇਹ ਤਾਂ ਪੰਜਾਬ ਦੇ ਹੋਏ ਆ, ਕਮਿਸ਼ਨ ਨੇ ਕੇਂਦਰ ਦੇ ਵਿੱਚ ਕਮਿਸ਼ਨ, ਚਾਹੇ ਕਾਂਗਰਸ ਸਰਕਾਰਾਂ ਵੱਧ ਰਹੀਆਂ, ਤੇ ਉਹਦੇ ਵਿੱਚ ਵੀ 1949-50 ਦੇ ਵਿੱਚ ਆਇਕਰ ਕਮਿਸ਼ਨ ਬੈਠਾ, 1993-94 ਵਿੱਚ ਕਾਲੇਕਰ ਕਮਿਸ਼ਨ ਬੈਠਾ, 1963 ਵਿੱਚ ਮਹਿਤਾ ਰਿਪੋਰਟ ਬਣੀ ਇੱਕ, ਫਿਰ 1965 ਵਿੱਚ ਲਕੂਰ ਕਮੇਟੀ ਬੈਠੀ, 1978-80 ਦੇ ਵਿੱਚ ਵੀਪੀ ਮੰਡਲ ਬੈਠਾ, 2010 ਵਿੱਚ ਰੇਣਕੇ ਕਮਿਸ਼ਨ ਬੈਠਾ, ਫਿਰ ਠੀਕ ਹੈ ਜੀ 2018 ਵਿੱਚ ਅਦਾਤੇ ਕਮਿਸ਼ਨ ਬੈਠਾ, ਤੇ 1996 ਵਿੱਚ ਮਨੁੱਖੀ ਅਧਿਕਾਰ ਕਮਿਸ਼ਨ ਦੀ ਰਿਪੋਰਟ ਆਈ, 2008 ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਰਿਪੋਰਟ ਦਿੱਤੀ।
ਹੂੰ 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 ਹੂੰ
ਇੰਨੇ ਕਮਿਸ਼ਨ ਬੈਠਣ ਦੇ ਬਾਵਜੂਦ ਵੀ ਹਿੰਦੁਸਤਾਨ ਦੀ ਕਿਸੇ ਸਰਕਾਰ ਨੇ ਸਾਡੇ ਹੱਕ ਵਿੱਚ ਨਾ ਤਾਂ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ, ਨਾ ਕਿਸੇ ਦਾ ਫੈਸਲਾ ਲਾਗੂ ਕੀਤਾ, ਨਾ ਸੰਵਿਧਾਨ ਜਿਹੜਾ ਉਹਦੇ ਵਿੱਚ ਕੋਈ ਸੋਧ ਕਰਕੇ ਸਾਨੂੰ ਟ੍ਰਾਈਬ ਘੋਸ਼ਿਤ ਕੀਤਾ।
ਹੂੰ ਹੂੰ ਮਤਲਬ ਕਿ ਕੋਈ ਵੀ ਸਰਕਾਰ ਨੂੰ ਹਾਲੇ ਤੱਕ ਇਹੀ ਨਹੀਂ ਪਤਾ ਲੱਗਿਆ ਵੀ ਤੁਸੀਂ ਇਸ ਧਰਤੀ ਤੇ ਵਸਦੇ ਹੋ।
ਇਹੀ ਆ ਜੀ, ਹੋਰ ਕੀ ਆ।
ਹੂੰ ਸਗੋਂ ਸਰਕਾਰਾਂ ਕਹਿੰਦੀਆਂ ਵੀ ਸਾਨੂੰ ਤਾਂ ਕੀੜੀ ਦੁਖਦੀ ਤੁਰਦੀ ਹੈ, ਸਰਕਾਰਾਂ ਨੂੰ ਇਹ ਹੁੰਦਾ, ਤੁਸੀਂ ਇੰਨੇ 25 ਕਰੋੜ ਲੋਕ ਨਹੀਂ ਦਿਖ ਰਹੇ ਉਹਨਾਂ ਨੂੰ।
ਉਹਨਾਂ ਨੂੰ ਕੋਈ ਨਜ਼ਰ ਨਹੀਂ ਆ ਰਿਹਾ ਜੀ। ਬਸ ਕਮਿਸ਼ਨ ਬਿਠਾ ਲੈਂਦੇ ਜੀ। ਮੈਂ ਤੁਹਾਨੂੰ ਗੱਲ ਕਰਾਂ ਕਿ ਇੱਕ ਨਾ ਪ੍ਰਤਿਭਾ ਪਾਟਿਲ ਜੀ ਰਾਸ਼ਟਰਪਤੀ ਸੀ, ਮਾਨਯੋਗ ਰਾਸ਼ਟਰਪਤੀ ਸੀ ਉਦੋਂ, ਤੇ ਉਦੋਂ ਮੈਂ ਕੀ ਕੀਤਾ ਜੀ, ਮੈਂ ਇੱਕ RTI ਪਾ ਦਿੱਤੀ ਰਾਸ਼ਟਰਪਤੀ, ਕਿਉਂਕਿ 2000 ਕਰੋੜ ਤੋਂ ਉੱਪਰ ਜਿਹੜਾ ਕਾਂਗਰਸ ਸਰਕਾਰ ਨੇ ਇਹਨਾਂ ਦਾ ਬਜਟ ਰੱਖਿਆ ਸੀ ਝੁੱਗੀਆਂ ਝੌਂਪੜੀਆਂ ਤੇ, ਕਿਉਂਕਿ ਸਾਡੇ ਲੋਕ ਸਾਰੇ ਕਬੀਲਿਆਂ 'ਚ, ਚਲੋ ਕੁਛ ਲੋਕ ਸਾਡੇ ਵਰਗੇ ਪੜ੍ਹੇ ਲਿਖੇ, ਚਲੋ ਤਾਂ ਆਪਦਾ ਸੇਵਾ ਕਰਕੇ ਬੈਠੇ ਆ, ਬਹੁਤ ਸਾਰੇ ਲੋਕ ਜਿਹੜੇ ਝੁੱਗੀਆਂ ਝੌਂਪੜੀਆਂ ਰਹਿੰਦੇ ਅੱਜ ਵੀ ਆ।
ਹੂੰ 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 ਹੂੰ
ਤਾਂ ਆਪਾਂ ਥੋੜ੍ਹੇ ਦਿਨ ਉਹ ਵੇਖੇ ਕੋਟਕਪੂਰੇ ਦਾ ਝੁੱਗੀਆਂ ਝੌਂਪੜੀਆਂ ਵਾਲਿਆਂ ਦਾ ਕੀ ਹਾਲ ਹੋਇਆ, ਉਹਦੀਆਂ ਸਰਕਾਰਾਂ ਇਹਨਾਂ ਨਾਲ ਹਾਲ ਕਰਦੀਆਂ।
ਹੂੰ ਹੂੰ
ਤਾਂ ਮੈਂ ਕੀ ਕੀਤਾ, ਮਾਨਯੋਗ ਰਾਸ਼ਟਰਪਤੀ ਤੋਂ ਇੱਕ RTI 'ਚ ਮੰਗਿਆ ਵੀ ਜਿਹੜਾ 2000 ਕਰੋੜ ਰੱਖਿਆ ਉਹ ਕਿੱਥੇ ਗਿਆ।
ਹੂੰ
ਤਾਂ ਉਹ ਚਲੋ ਕਿਸੇ ਤਰੀਕੇ ਨਾਲ ਮੈਂ ਉਹਨੂੰ ਹੈਂਡਲ ਕੀਤਾ, ਮੰਗ ਕੀਤੀ ਮਾਨਯੋਗ ਰਾਸ਼ਟਰਪਤੀ ਤੋਂ ਵੀ, ਤਾਂ ਉਹਨਾਂ ਨੇ ਮੰਨਿਆ ਕਿ ਮੈਂ ਉਹਨਾਂ ਨੂੰ ਲਿਖਿਆ ਕਿ ਸਰ ਵੀ ਤੁਸੀਂ, ਮੈਂ ਇਹ ਆਪਣੇ ਲਈ ਨਹੀਂ, ਮੈਂ ਹਿੰਦੁਸਤਾਨ ਦੇ ਝੁੱਗੀਆਂ ਝੌਂਪੜੀਆਂ ਦੇ ਲੋਕ ਵਸਦੇ ਲੋਕਾਂ ਲਈ ਇਹ ਮੰਗ ਕੀਤੀ ਆ। ਤਾਂ ਉਹਨਾਂ ਨੇ ਜਿਹੜੀ ਮੇਰੀ ਐਪਲੀਕੇਸ਼ਨ ਹੈ ਉਹਨੂੰ ਮਾਨਤਾ ਵੀ ਦਿੱਤੀ ਤੇ ਸੰਬੰਧਿਤ ਮੰਤਰੀ ਨੂੰ ਤੇ ਮਾਨਯੋਗ ਪ੍ਰਧਾਨ ਮੰਤਰੀ ਸੀ ਮਨਮੋਹਨ ਸਿੰਘ, ਉਹਨਾਂ ਨੂੰ ਵੀ ਭੇਜੀ ਵੀ ਇਹਨਾਂ ਦਾ ਜਵਾਬ ਦਿਓ ਤੇ ਇਹਨਾਂ ਨੂੰ ਜਿਹੜੇ ਹੱਕ ਮਿਲਣੇ ਚਾਹੀਦੇ ਆ।
ਹੂੰ ਹੂੰ ਹੁਣ ਜੇਕਰ ਆਪਾਂ ਗੱਲ ਕਰੀਏ ਤਾਂ ਸਾਡੇ ਜਿਹੜੇ ਮਾਨਯੋਗ ਰਾਸ਼ਟਰਪਤੀ ਹੈ ਦ੍ਰੋਪਦੀ ਮੁਰਮੂ, ਉਹ ਕਹਿੰਦੇ ਆਦੀਵਾਸੀ ਕਬੀਲਿਆਂ ਚੋਂ ਹੀ ਹੈ।
ਹਾਂਜੀ ਹਾਂਜੀ।
ਕੀ ਉਹਨਾਂ ਤੱਕ ਆਵਾਜ਼ ਲੈ ਕੇ ਗਏ ਜਾਂ ਤੁਸੀਂ ਉਹਨਾਂ ਤੱਕ ਪਹੁੰਚਾਈ, ਜਾਂ ਉਹਨਾਂ ਨੂੰ ਵੀ ਇਹ ਪਤਾ ਹੈ ਵੀ ਮੇਰੇ ਜਿਹੜੇ ਕਬੀਲੇ ਆ ਉਹਨਾਂ ਦੇ ਇਹ ਹਾਲਾਤ ਹੈ?
ਅਸਲ ਕੀ ਨਾ, ਮੈਂ ਤੁਹਾਨੂੰ ਦੱਸਦਾ ਜੀ, ਜਿਹੜੇ ਕੁਛ ਬਹੁਤ ਸਾਰੇ ਕਬੀਲੇ ਹਿੰਦੁਸਤਾਨ ਦੇ ਜਿਨ੍ਹਾਂ ਨੂੰ ਟ੍ਰਾਈਬ ਦਾ ਹੱਕ ਮਿਲਿਆ ਹੋਇਆ, ਦੇ ਦਿੱਤਾ ਵੀ ਹੈ, ਕੁਛ ਨੂੰ ਚਲੋ ਸਰਕਾਰਾਂ ਦੇ ਵਿੱਚ ਹੁਣ ਵੀ ਨਵਾਂ ਵੀ ਦੇ ਰਹੇ ਆ। ਤਾਂ ਮੈਂ ਚਲੋ ਭਾਰਤੀ ਜਨਤਾ ਪਾਰਟੀ ਨਾਲ ਚਲੋ ਮੈਂ ਚਲੋ ਆਪਦੀ ਸੇਵਾ ਵੀ ਕਰ ਰਿਹਾ ਲੰਮੇ ਸਮੇਂ ਤੋਂ, ਤਾਂ ਆਪਦੀ ਜਾਣਕਾਰੀ ਦੇ ਕਈ ਮੰਤਰੀਆਂ ਨੂੰ ਵੀ, ਜਿਵੇਂ ਜੂਲ ਟ੍ਰਾਈਬਲ ਮੰਤਰੀ ਆ ਜੂਲ ਰਾਮ ਜੀ, ਉਹਨਾਂ ਨੂੰ ਵੀ ਮਿਲਿਆ, 4-5 ਵਾਰੀ ਮੁਲਾਕਾਤ ਵੀ ਹੋਈ। ਤੇ ਜਿਹੜੇ ਦੇਸ਼ ਦੇ ਭਲਾਈ ਮੰਤਰੀ ਆ ਡਾਕਟਰ ਰਵਿੰਦਰਾ ਕੁਮਾਰ ਜੀ, ਮੈਂ ਉਹਨਾਂ ਨੂੰ ਵੀ ਮਿਲਿਆ ਵੀ ਸਾਡੇ ਸਮਾਜ ਦੇ ਵਿੱਚ ਜੀ ਕੋਈ ਇਸ ਤਰ੍ਹਾਂ ਦਾ ਭਲਾ ਕਰੋ। ਸਾਡੇ ਜਿਹੜੇ ਮਹਾਮੰਤਰੀ ਆ ਤਰਨ ਚੁੱਗ ਜੀ ਆ, ਉਹਨਾਂ ਨੂੰ ਵੀ ਮਿਲਿਆ, ਬੀ ਐਸ ਸੰਤੋਸ਼ ਜੀ ਉਹਨਾਂ ਨੂੰ ਵੀ ਮਿਲੇ। ਇਸ ਤਰ੍ਹਾਂ ਜਾਣੀ ਕਿ ਹੋਰ ਵੀ ਮਾਨਯ ਰਾਜਨਾਥ ਜੀ ਖੁਦ ਸਾਡੇ ਇੱਥੇ ਪ੍ਰੋਗਰਾਮ 'ਚ ਆਏ, ਮਾਘੀ ਮੇਲੇ ਦੇ ਇੱਕ ਬਹੁਤ ਵੱਡਾ ਸਾਡੇ ਸਮਾਜ ਦਾ ਇਕੱਠ ਹੋਇਆ ਸੀ, ਤੇ ਉਦੋਂ ਵੀ ਉਹ ਮੰਨ ਕੇ ਗਏ ਵੀ ਤੁਹਾਡੇ ਹੱਕ ਜਿਹੜੇ ਹੱਕ ਹੈ ਮਿਲਣੇ ਚਾਹੀਦੇ ਆ। ਪਰ ਲੇਕਿਨ ਸਰਕਾਰਾਂ ਉਹ ਗੱਲ ਹੈ ਵੀ ਅੱਜ ਤੱਕ ਵੀ ਸਾਡਾ ਵੱਲ ਧਿਆਨ ਨਹੀਂ ਦਿੱਤਾ। ਤੇ ਅਸੀਂ ਤਾਂ ਕਹਿੰਦੇ ਵੀ ਚਲੋ ਸਾਡੇ ਕਬੀਲਿਆਂ ਨੂੰ ਕੋਈ ਧਿਆਨ ਦਿੱਤਾ ਜਾਵੇ, ਤੇ ਛੇਤੀ ਹੀ ਅਸੀਂ ਚਾਹੁੰਦੇ ਕਿ ਇੱਕ ਇਤਿਹਾਸਕ ਰੈਲੀ ਜਿਹੜੀ ਇੱਥੇ Punjab ਦੇ ਵਿੱਚ ਕਰਾਈਏ ਤੇ ਉਹਨਾਂ ਨੂੰ ਦਿਖਾਈਏ ਕਿ ਸਾਡੇ ਆ ਕਬੀਲੇ ਲੋਕ ਆ ਜਿਹੜੇ Punjab ਦੇ ਵਿੱਚ ਵਸਦੇ ਆ, ਇਹਨਾਂ ਦਾ ਹੱਕ ਜਿਹੜੇ ਉਹ ਦਿੱਤੇ ਜਾਣ।
ਬਿਲਕੁਲ ਜੀ, ਇਹ ਬਹੁਤ ਹੀ ਦੁੱਖ ਭਰੀ ਗੱਲ ਹੈ ਕਿ ਅੱਜ ਵੀ 25 ਕਰੋੜ ਲੋਕਾਂ ਦਾ ਉਹਨਾਂ ਨੂੰ ਸਰਕਾਰਾਂ ਅਪਰਾਧੀ ਮੰਨਦੀਆਂ, ਉਹਨਾਂ ਦਾ ਬੱਚਾ ਪੈਦਾ ਹੋਣ ਸਾਰ ਅਪਰਾਧੀ ਹੋ ਜਾਂਦਾ ਹੈ। ਇਹ ਬਹੁਤ ਵੱਡੀ ਮਾਨਸਿਕ ਪੀੜਾ ਵੀ ਹੁੰਦੀ ਹੈ ਤੇ ਇਹ ਮੌਲਿਕ ਅਧਿਕਾਰਾਂ ਦਾ ਵੀ ਬਹੁਤ ਵੱਡਾ ਹਨਨ ਹੈ। ਬਹੁਤ ਕਹਾਣੀ ਜਿਹੜੀ ਇਹ ਸੁਣੀ, ਇਹ ਕਹਾਣੀ ਸੁਣ ਕੇ ਦੁੱਖ ਵੀ ਲੱਗਿਆ। ਤੁਸੀਂ ਵੀ ਇਹ ਜ਼ਰੂਰ ਇਹਨਾਂ ਦੀ ਗੱਲ ਤੇ ਆਪਣੇ ਵਿਚਾਰ ਜ਼ਰੂਰ ਕਮੈਂਟ ਕਰਨਾ ਕਿ ਐਡਾ ਵੱਡਾ ਹਨੇਰਗਰਦੀ ਵੀ ਸਾਡੇ ਦੇਸ਼ ਦੇ ਵਿੱਚ 25 ਕਰੋੜ ਲੋਕਾਂ ਦੇ ਨਾਲ ਹੋ ਰਹੀ ਹੈ, ਤੁਹਾਨੂੰ ਕਿਵੇਂ ਲੱਗਿਆ ਇਹ ਜ਼ਰੂਰ।